ਚਿੱਠੀ ਨਹੀਂ ਹੈ, ਇਹ ਜਫਰਨਾਮਾ। ਤੇ ਜਫਰਨਾਮਾ ਅੱਜ ਦੂਜੀ ਵਾਰ ਕੀ ਆ ਸਾਡੇ ਜਿੰਦਾ ਸ਼ਹੀਦ ਨੇ ਲਿਖਿਆ। ਰਾਜੋਆਣਾ ਜੀ ਨੇ ਦੱਸਿਆ, ਕਹਿੰਦੇ ਵੀ ਮੈਂ ਕੋਈ ਮਰਸੀ ਪਟੀਸ਼ਨ ਨਾ ਪਾਈ ਆ, ਨਾ ਮੈਂ ਮਾਫੀ ਮੰਗਣੀ ਆ, ਕਿਉਂਕਿ ਮੈਨੂੰ ਮੇਰੇ ਕੀਤੇ ਤੇ ਪਛਤਾਵਾ ਹੀ ਹੈ ਨਹੀਂ, ਮੈਂ ਜਿਹੜਾ ਕੀਤਾ ਮੈਨੂੰ ਉਹ ਤੇ ਮਾਣ ਆ। ਮੋਦੀ ਨੇ ਸਟੇਟਮੈਂਟ ਦਿੱਤੀ ਸੀ ਵੀ ਦੇਸ਼ ਦੀ ਏਕਤਾ ਅਖੰਡਤਾ ਦੇ ਸੀਨੇ 'ਚ ਖੋਭਿਆ ਹੋਇਆ ਖੰਜਰ ਆ ਇਹ, ਜਿਹੜਾ ਕਾਂਗਰਸ ਵੱਲੋਂ ਖੋਭਿਆ ਗਿਆ ਸੀ। ਤੇ ਉਸੇ ਚੀਜ਼ ਦਾ ਬਦਲਾ ਲੈਣ ਖਾਤਰ ਜੇ ਕੋਈ ਬੰਦਾ ਉੱਠ ਕੇ ਖੜਾ ਹੁੰਦਾ ਤਾਂ ਤੁਸੀਂ ਉਹਨੂੰ ਕਹਿੰਦੇ ਮਾਫੀ ਮੰਗ ਯਾਰ। ਲੱਖ ਲਾਹਨਤਾਂ। ਮੈਂ ਕੇ ਮੈਂ ਕਿਹਾ ਅਮਿਤ ਸ਼ਾਹ ਦੀ ਇਹ ਬਿਆਨ ਦੇ ਉੱਤੇ ਇਹਨਾਂ ਦੇ ਮੂੰਹ ਤੇ ਚਪੇੜ ਮਾਰੀ ਆ। ਚਪੇੜ ਕਿਹਦੇ? ਅਮਿਤ ਸ਼ਾਹ ਤੇ ਮੋਦੀ ਦੇ ਵੀ ਵੱਜਦੀ ਆ, ਪੂਰੇ ਬੀਜੇਪੀ ਵਾਲੇ ਦੇ ਵੱਜਦੀ ਆ। ਉਹ ਕਹਿੰਦੇ ਕੀ ਆ? ਉਹ ਕਹਿੰਦੇ ਵੀ ਰਾਵਣ ਨੂੰ ਬੁੱਕਲ ਦੇ ਵਿੱਚ ਬਿਠਾ ਕੇ ਕਹਿੰਦੇ ਤੁਸੀਂ ਸ਼੍ਰੀ ਰਾਮ ਦੀ ਪੂਜਾ ਨਹੀਂ ਕਰ ਸਕਦੇ, ਤੇ ਕਰ ਰਹੇ ਨੇ। ਕੁਨਾਲ ਪਾਂਡਿਆ, ਸਕਸ਼ਮ ਪਟੇਲ ਤੇ ਅਭਿਸ਼ੇਕ ਚੌਹਾਨ, ਇਹ ਤਿੰਨੇ ਬੰਦੇ ਬਾਈ ਜੀ ਇੱਕ ਬਲਾਤਕਾਰ ਕਰਦੇ ਆ। ਕਰਦੇ ਕਿਹਦੇ ਆ? ਵਿਸ਼ਵ ਹਿੰਦੂ ਜਿਹੜੀ ਮੈਂ ਕਿ ਯੂਨੀਵਰਸਿਟੀ ਹੈਗੀ ਆ, ਉਸ ਦੇ ਵਿੱਚ ਆਈਆਈਟੀ ਕਰਨ ਵਾਲੀ ਇੱਕ ਲੜਕੀ ਦਾ ਇੱਕ ਮੰਦਿਰ ਦੇ ਕੋਲੇ ਰੇਪ ਹੁੰਦਾ। ਬੰਦੇ ਕੌਣ ਨੇ? ਇਹੀ ਮੋਦੀ ਦੇ ਆਪਦੇ IT cell ਦੇ ਜਿਹੜੇ ਕੀ ਆ ਇੰਚਾਰਜ ਨੇ। ਇਹ ਸਟੈਂਡ ਨਾ ਤਾਂ ਅਕਾਲ ਤਖਤ ਦਾ ਜਥੇਦਾਰ ਲੈ ਸਕਦਾ। ਉਹਨਾਂ ਨੇ ਇਕੱਤੀ ਦਸੰਬਰ ਉਡੀਕਿਆ, ਕਿਉਂਕਿ ਇਕੱਤੀ ਦਸੰਬਰ ਤੱਕ ਉਹਨਾਂ ਨੇ ਅਲਟੀਮੇਟਮ ਦਿੱਤਾ ਸੀ, ਉਹਨਾਂ ਨੂੰ ਟਾਈਮ ਦਿੱਤਾ ਸੀ। ਉਹਨਾਂ ਨੇ ਦੇਖ ਲਿਆ ਨਾ ਤਾਂ ਅਕਾਲ ਤਖਤ ਦੇ ਜਥੇਦਾਰ ਦੀਆਂ ਲੱਤਾਂ 'ਚ ਜਾਣਾ, ਨਾ ਐਸਜੀਪੀਸੀ ਆਪਣਾ ਅਕਾਲੀ ਦਲ ਦੀਆਂ ਲੱਤਾਂ 'ਚ ਜਾਣਾ, ਨਾ ਐਸਜੀਪੀਸੀ ਦੇ ਵਿੱਚ ਜਾਣਾ। ਇਹ ਜਾਣ ਕੱਢੀ ਬਾਦਲ ਕਿਆਨੀ ਹੈ। ਗੋਧਰਾ ਕਾਂਡ ਹੋਇਆ, ਜਿੰਨਾ ਕੁਝ ਹੋਇਆ, ਗੁਜਰਾਤ ਦੰਗੇ ਹੁੰਦੇ ਆ, ਉਹਨਾਂ 'ਚ ਜਿੰਨੇ ਕਹਿੰਦੇ ਅਪਰਾਧੀ ਸੀ ਘਿਨਾਉਣੇ ਤੋਂ ਘਿਨਾਉਣੇ ਜਿਹੜੇ ਅਪਰਾਧ ਕਰਨ ਵਾਲੇ ਲੋਕ ਆ, ਕਹਿੰਦਾ ਫਿਰ ਤੁਸੀਂ ਉਹਨਾਂ ਨੂੰ ਸੰਵਿਧਾਨ ਮੰਨਣ ਵਾਲੇ ਮੰਨਦੇ ਹੋ? ਉਹ ਬੰਦੇ ਚੰਗੇ ਵਕੀਲਾਂ ਨੂੰ ਕਹਿੰਦਾ ਖੜੇ ਕਰਕੇ ਫਿਰ ਤਾਂ ਕਹਿੰਦਾ ਸੌਖਾ ਕੰਮ ਆ, ਘਿਨਾਉਣੇ ਅਪਰਾਧ ਕਰੋ, ਅਦਾਲਤਾਂ 'ਚ ਮੁਨਕਰ ਹੋ ਜਾਓ, ਚੰਗੇ ਵਕੀਲ ਖੜੇ ਕਰੋ ਤੇ ਕਹਿੰਦੇ ਨਿਰਦੋਸ਼ ਹੋ ਕੇ ਸੁੱਟ ਜਾਓ। ਇਹ ਸਿੱਖ ਦਾ ਕਿਰਦਾਰ ਨਹੀਂ। ਸਿੱਖਾਂ ਨੇ ਅੱਜ ਤੱਕ ਬਾਈ ਜੀ ਕਦੇ ਮਾਫੀ ਨਹੀਂ ਮੰਗੀ। ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਆ, ਉਹਨਾਂ ਨੇ ਇਨ ਮੰਨੀ। ਸੌਦਾ ਸਾਧ ਬਾਰੇ ਭਾਈ ਸਾਹਿਬ ਸਪਸ਼ਟ ਕਹਿੰਦਾ ਕਿ ਤੁਸੀਂ ਆਪਣੀਆਂ ਸਾਧਵੀਆਂ ਨਾਲ ਬਲਾਤਕਾਰ ਦੇ ਦੋਸ਼ੀ ਡੇਰਾ ਮੁਖੀ ਨੂੰ ਹਰ ਚੋਣਾਂ ਤੋਂ ਪਹਿਲਾਂ ਪੇਰੋਲਾਂ ਤੇ ਰਿਹਾ ਵੀ ਰਿਹਾ ਹੀ ਨਹੀਂ ਕਰਦੇ, ਸਗੋਂ ਤੁਹਾਡੀ ਪਾਰਟੀ ਦੇ ਆਗੂ ਉਸ ਬਲਾਤਕਾਰੀ ਨੂੰ ਸਰਕਾਰੀ ਸਮਾਗਮਾਂ ਦਾ ਮੁੱਖ ਮਹਿਮਾਨ ਵੀ ਬਣਾਉਂਦੇ ਹਨ, ਉਸ ਬਲਾਤਕਾਰੀ ਤੋਂ ਆਸ਼ੀਰਵਾਦ ਵੀ ਲੈਂਦੇ ਆ। ਦੂਜੇ ਪਾਸੇ ਮੈਂ ਅਠਾਈ ਸਾਲਾਂ ਤੋਂ ਸਤਾਰਾਂ ਸਾਲਾਂ ਤੋਂ ਫਾਂਸੀ ਦੀ ਚੱਕੀ ਦੇ ਵਿੱਚ ਬੈਠਾ ਆਪਣੇ ਹੋਣ ਵਾਲੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ। ਤੁਹਾਡੇ ਇਨਸਾਫ ਦਾ ਤਰਾਜੂ ਨੇ ਸਪਸ਼ਟ ਕਿਹਾ ਕਿ ਕਹਿੰਦਾ ਕੀ ਹੈ, ਪੱਖਪਾਤੀ ਆ। ਅੱਜ ਅਕਾਲ ਤਖਤ ਦੇ ਜਥੇਦਾਰ ਨੂੰ ਦਿੱਲੀ ਦਾ ਤਖਤ ਸਾਡੇ ਤਖਤ ਨੂੰ ਯਾਰ ਮੈਂ ਕਿ ਟਾਈਮ ਨਹੀਂ ਦੇ ਰਿਹਾ, ਕਿੱਡੀ ਲਾਹਨਤ ਵਾਲੀ ਗੱਲ ਆ। ਉੱਥੋਂ ਤੱਕ ਪਹੁੰਚਦਾ ਕਿਹਨੇ ਕੀਤਾ? ਇਹ ਬਾਦਲ ਕੇ ਲਾਣੇ ਨੇ ਕੀਤਾ, ਕਿਉਂਕਿ ਇਹ ਉਹਨਾਂ ਦੇ ਪੈਰਾਂ 'ਚ ਬਹਿੰਦੇ ਰਹੇ ਆ। ਇਹਨਾਂ ਨੇ ਕਿਹਾ ਕੀ ਸੀ? ਟਰੁੱਥ ਕਮਿਸ਼ਨ ਬਣਾਵਾਂਗੇ, ਰੀਕਨਸੀਲੀਏਸ਼ਨ ਕਰਾਂਗੇ ਸਾਰੇ ਮਸਲੇ ਦੀ। ਤੇ ਬਾਈ ਜੀ ਹੋਇਆ ਕੀ? ਜਿੱਦੇ ਬਣ ਜਾਂਦੇ ਤੇ ਹਰਦੇਵ ਅਰਸੀ ਜਦੋਂ ਸਵਾਲ ਕਰਦਾ ਵਿਧਾਨ ਸਭਾ 'ਚ ਤਾਂ ਕਹਿੰਦੇ ਕਾਕਾ ਜੀ ਇਹ ਗੱਲਾਂ ਹੁਣ ਛੇੜਨ ਵਾਲੀਆਂ ਹੈ ਨਹੀਂ। ਅੱਜ ਵੀ ਉਹ ਅੱਗ ਨੂੰ ਧੁਖਦੀ ਕਿਉਂ ਰੱਖਿਆ? ਤਾਂ ਕਿਉਂਕਿ ਉਹਦੇ ਤੇ ਰੋਟੀਆਂ ਲਾਉਣੀਆਂ ਸੀ ਇਹਨਾਂ ਨੇ।
ਪਿਛਲੇ ਦਿਨੀ ਸੰਸਦ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਦਾ ਮਸਲਾ ਉੱਠਿਆ ਤਾਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਵਾਬ ਦੇ ਦਿੱਤਾ ਕਿ ਜਿਨ੍ਹਾਂ ਨੂੰ ਆਪਣੇ ਕੀਤੇ ਤੇ ਪਛਤਾਵਾ ਨਹੀਂ, ਉਹਨਾਂ ਤੇ ਤਰਸ ਕਾਹਦਾ, ਉਹਨਾਂ ਦੀ ਰਿਹਾਈ ਕਾਹਦੀ। ਸਪਸ਼ਟ ਜਵਾਬ ਤੋਂ ਬਾਅਦ ਹੁਣ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਇੱਕ ਚਿੱਠੀ ਸਾਹਮਣੇ ਆਉਂਦੀ ਹੈ, ਜਿਹਦੇ ਵਿੱਚ ਉਹ ਕੇਂਦਰੀ ਗ੍ਰਹਿ ਮੰਤਰੀ ਨੂੰ ਕਈ ਸਵਾਲ ਕਰਦੇ ਤੇ ਸਵਾਲ ਇਕੱਲੀ ਆਪਣੀ ਰਿਹਾਈ ਨੂੰ ਲੈ ਕੇ ਨਹੀਂ, ਸਵਾਲ ਦੇਸ਼ ਵਿੱਚ ਉੱਠ ਰਹੇ ਵੱਖ-ਵੱਖ ਮੁੱਦਿਆਂ ਤੇ ਤੇ ਦੇਸ਼ ਵਿੱਚ ਚੱਲ ਰਹੀਆਂ ਜੋ ਕਿ ਭਾਜਪਾ ਦੇ ਰਾਜ ਵਿੱਚ ਜਿਸ ਤਰੀਕੇ ਦੀਆਂ ਘਟਨਾਵਾਂ ਵਾਪਰੀਆਂ, ਚਾਹੇ ਜਦੋਂ ਮੁੱਖ ਮੰਤਰੀ ਸਨ ਜਿਹੜੇ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਜਰਾਤ ਦੇ, ਉਦੋਂ ਵਾਪਰੇ ਗੋਧਰਾ ਕਾਂਡ, ਉਸ ਤੋਂ ਬਾਅਦ ਜਿਹੜੇ ਆ ਵੱਖ-ਵੱਖ ਜਗ੍ਹਾ ਦੇ ਉੱਤੇ ਚਾਹੇ ਖਿਡਾਰੀਆਂ ਦੇ, ਓਲੰਪਿਕ ਖਿਡਾਰੀਆਂ ਦੇ ਮਾਮਲੇ, ਉਹਨਾਂ ਨੇ ਹਰ ਇੱਕ ਮਾਮਲੇ ਦੇ ਉੱਤੇ ਸਵਾਲ ਖੜਾ ਕੀਤਾ ਹੈ। ਸਵਾਲ ਬੜੇ ਬੇਬਾਕੀ ਨਾਲ ਖੜਾ ਕੀਤਾ, ਬੜੀ ਸਖਤ ਚਿੱਠੀ ਆਈ ਹੈ। ਉਹ ਚਿੱਠੀ ਦੇ ਵਿੱਚ ਕੀ ਮਾਇਨੇ ਨੇ, ਕਿਸ ਪਾਸੇ ਵੱਲ ਨੂੰ ਇਹ ਗੱਲ ਜਾ ਰਹੀ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਜਿਸ ਤਰੀਕੇ ਨਾਲ ਸਿੱਖ ਕੌਮ ਦਾ ਕਿਹਾ ਜਾਂਦਾ ਕਿ ਝੁਕਣ ਦਾ ਨਾਮ ਹੀ ਨਹੀਂ ਹੁੰਦਾ, ਕਿ ਭਾਈ ਸਾਹਿਬ ਉਹ ਤੇ ਪਹਿਰਾ ਦੇ ਰਹੇ ਨੇ। ਗੱਲਬਾਤ ਕਰਾਂਗੇ ਮੈਂ ਤੇ ਮੇਰਾ ਸਾਥੀ jass grewal, ਬਾਈ ਰੁਪਿੰਦਰ ਜੀ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਚਿੱਠੀ ਕੀ ਕਹਿੰਦੀ ਹੈ, ਸਭ ਤੋਂ ਪਹਿਲਾਂ ਇਹੀ ਸਵਾਲ।
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੰਜਾਬੀਆਂ ਨੂੰ ਤੇ ਪੂਰੀ ਸਿੱਖ ਕੌਮ ਨੂੰ ਇੱਕ ਗੱਲ ਕਹਿਣਾ ਕਿ ਚਿੱਠੀ ਨਹੀਂ ਹੈ ਇਹ, ਜਫਰਨਾਮਾ। ਤੇ ਜਫਰਨਾਮਾ ਅੱਜ ਦੂਜੀ ਵਾਰ ਕੀ ਆ ਸਾਡੇ ਜਿੰਦਾ ਸ਼ਹੀਦ ਨੇ ਲਿਖਿਆ, ਤੇ ਜਿੰਦਾ ਸ਼ਹੀਦ ਦਾ ਖਿਤਾਬ ਉਹਨੂੰ ਛੋਟੇ-ਮੋਟੇ ਕੋਈ ਆਮ ਖਾਸ ਬੰਦੇ ਨੇ ਅਕਾਲ ਤਖਤ ਤੋਂ ਮਿਲਿਆ ਹੋਇਆ। ਤੇ ਜਿੰਦਾ ਸ਼ਹੀਦ ਨੇ ਜਿਹੜਾ ਜਫਰਨਾਮਾ ਲਿਖਿਆ ਬਾਈ ਜੀ, ਉਹ ਜਫਰ ਜਿਹੜੇ ਜਾਲੇ ਜਾ ਰਹੇ ਅੱਜ, ਮੈਂ ਕਹਿੰਦਾ ਇੱਕ ਉਹ ਜਫਰਨਾਮਾ ਜਿਹੜਾ ਗੁਰੂ ਗੋਬਿੰਦ ਸਿੰਘ ਨੇ ਲਿਖ ਕੇ ਔਰੰਗਜ਼ੇਬ ਦਾ ਅੰਦਰ ਹਿਲਾਤਾ ਸੀ, ਜਿਸ ਤੋਂ ਬਾਅਦ ਉੱਠਿਆ ਨਹੀਂ ਸੀ। ਤੇ ਇਸ ਜਿਹੜਾ ਜਫਰਨਾਮਾ ਅੱਜ ਕੀ ਆ, ਅੱਜ ਦੇ ਔਰੰਗਜ਼ੇਬ ਜਿਹੜੇ ਬਣੇ ਬੈਠੇ ਆ ਨਾ, ਮੈਂ ਕਹਿੰਦਾ ਮੋਦੀ ਵਰਗੇ, ਸ਼ਾਹ ਵਰਗੇ, ਉਹਨਾਂ ਦੇ ਨਾਲ ਡਾਇਰੈਕਟ ਉਹਨਾਂ ਨੂੰ ਸੰਬੋਧਨ ਕਰਕੇ ਚਿੱਠੀ ਲਿਖੀ ਆ, ਕਿਉਂਕਿ ਸਾਡੇ ਅਕਾਲ ਤਖਤ ਦੇ ਜਥੇਦਾਰ ਜੀ ਆਪਦੀ ਜ਼ਿੰਮੇਵਾਰੀ ਤੋਂ ਭੱਜ ਗਏ। ਜਿਹੜੀ ਜ਼ਿੰਮੇਵਾਰੀ ਉਹਨਾਂ ਨੇ ਨਿਭਾਉਣੀ ਸੀ, ਉਹ ਜ਼ਿੰਮੇਵਾਰੀ ਬਾਈ ਜੀ ਅੱਜ ਸਾਡੇ ਜਿੰਦਾ ਸ਼ਹੀਦ ਭਾਈ ਰਾਜੋਆਣਾ ਜੀ ਨੇ ਜੇਲ੍ਹ ਚੋਂ ਬੈਠਿਆਂ ਨੇ ਲਿਖੀ ਹੈ ਚਿੱਠੀ। ਤੇ ਉਹ ਚਿੱਠੀ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਸਿੱਖ ਕੌਮ ਨਾਲ ਜੁੜੇ ਤੇ ਸਿੱਖਾਂ ਨੂੰ ਪਿਆਰ ਕਰਨ ਵਾਲੀ ਜਿਹੜੇ ਵੀ ਲੋਕ ਨੇ, ਉਹਨਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਓਏ ਇਹ ਪੋਸਟ ਸੁਣਿਓ ਜ਼ਰੂਰ। ਸੁਣ ਕੇ ਜੇ ਤੁਹਾਨੂੰ ਲੱਗਿਆ ਕਿ ਬਾਕੀ ਜਫਰਨਾਮਾ ਨੇ ਤੁਹਾਡੇ ਤੇ ਜਫਰ ਜਾਲੇ ਜਾ ਰਹੇ ਆ, ਤਾਂ ਜਿਹਦੇ ਵਾਸਤੇ ਤੁਸੀਂ ਬੋਲ ਨਹੀਂ ਸਕਦੇ। ਮੈਂ ਕਹਿੰਦਾ ਅੱਜ ਬਾਈ ਜੀ ਜਿਵੇਂ ਕਹਿੰਦੇ ਨਾ ਵੀ ਸਾਰਾ ਸਿਸਟਮ ਜੇਲ੍ਹਾਂ 'ਚੋਂ ਚੱਲ ਰਿਹਾ, ਅੱਜ ਮੈਂ ਕਹਿੰਦਾ ਸਿਸਟਮ ਨੂੰ ਚੈਲੰਜ ਵੀ ਜੇਲ੍ਹਾਂ ਦੇ ਵਿੱਚੋਂ ਹੀ ਹੋਣਾ ਪਊ, ਕਿਉਂਕਿ ਜੇ ਕੋਈ ਬਾਹਰ ਬੋਲੂ ਤਾਂ ਫੜ ਕੇ ਜੇਲ੍ਹਾਂ 'ਚ ਹੀ ਸਿੱਟਣਾ। ਤੇ ਜੇਲ੍ਹਾਂ 'ਚੋਂ ਸਾਡਾ ਜਿੰਦਾ ਸ਼ਹੀਦ ਨੇ ਜਿਹੜੀ ਗੱਲ ਕਹਿਤੀ, ਉਹ ਜਫਰਨਾਮਾ ਲਿਖਤਾ, ਤੇ ਸਾਡੇ ਅਕਾਲ ਤਖਤ ਨੂੰ ਮੈਂ ਕਹਿੰਦਾ ਅੱਜ ਫੇਰ ਉਹਨੇ ਕੀ ਆ ਚੈਲੰਜ ਦਿੱਤਾ ਦਿੱਲੀ ਤਖਤ ਨੂੰ। ਮੈਂ ਦੱਸਣਾ ਚਾਹੁੰਦਾ ਕਿ ਸਾਡਾ ਦਿੱਲੀ ਤਖਤ ਉਹ ਤਖਤ ਆ ਜਿਹੜਾ ਅੱਜ ਵੀ ਸਾਡੇ ਹਰਿਮੰਦਰ ਸਾਹਿਬ ਉੱਥੇ ਕੀ ਆ ਪੈਰਾਂ ਦੇ ਵਿੱਚ ਰੁਲਦਾ, ਪੱਟ ਕੇ ਲਿਆਂਦੇ ਸਾਡੇ ਸਿੱਖਾਂ ਨੇ। ਪਰ ਸਾਡੇ ਜਿਹੜੇ ਕੀ ਆ ਬਾਦਲ ਕਾ ਲਾਣਾ ਹੋ ਗਿਆ, ਇਹਨਾਂ ਨੇ ਸਾਰੇ ਕੀ ਆ ਸਾਨੂੰ ਥੱਲੇ ਲਾ ਰੱਖਿਆ। ਤੇ ਦਿੱਲੀ ਵਾਲਿਆਂ ਨੂੰ ਲੱਗਦਾ ਕੀ ਹੈ ਕਿ ਇਹ ਤਾਂ ਇਹੀ ਸਮਝੌਤਾਵਾਦੀ ਜਮਾਤ ਹੁੰਦੀ ਆ ਸਿੱਖ, ਪਰ ਉਹ ਸਮਝੌਤਾਵਾਦੀ ਕੀ ਆ ਉੱਪਰ ਉੱਠ ਕੇ ਅੱਜ ਜਿਹੜਾ ਚੈਲੰਜ ਪੇਸ਼ ਕੀਤਾ ਜਿਹੜਾ ਉਹ ਜਫਰਨਾਮਾ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੇ ਖਾਸ ਤੌਰ ਤੇ ਮੰਗ ਕਰਦੇ ਹਾਂ ਅਸੀਂ ਐਸਜੀਪੀਸੀ ਤੋਂ, ਜਿਹੜੀ ਸਰਸਾ ਸਾਧ ਵਾਲੀ ਮੈਂ ਕਿ ਸੌਦਾ ਵਾਲੀ ਦੀ ਮਾਫੀਨਾਮਾ ਦਾ ਕੀ ਆ ਕਰੋੜਾਂ ਰੁਪਈਆ ਖਰਚ ਕਰਕੇ ਅਖਬਾਰਾਂ ਛਪਾ ਸਕਦੇ ਆ, ਤਾਂ ਮੈਂ ਕਹਿੰਦਾ ਵੀ ਅੱਜ ਸਾਡੇ ਭਾਈ ਰਾਜੋਆਣਾ ਦਾ ਜਿਹੜਾ ਕੀ ਆ ਹਕੂਮਤ ਨੂੰ ਚੈਲੰਜ ਆ, ਉਹ ਜਫਰਨਾਮਾ ਜਿਹਦੇ ਵਿੱਚ ਕੀ ਆ ਜਫਰ ਜਾਲੇ ਜਿਹੜੇ ਹੈਗੇ ਅਮਿਤ ਸ਼ਾਹ ਦੀ ਕੰਨਾਂ ਤੱਕ ਆਵਾਜ਼ ਪਹੁੰਚਦੀ ਕਰਨ, ਕਿਉਂਕਿ ਕਹਿੰਦੇ ਕੀ ਆ, ਕਹਿੰਦੇ ਸਾਡੀ ਤਾਂ ਗੱਲ ਨਹੀਂ ਸੁਣਦੇ, ਸਾਨੂੰ ਟਾਈਮ ਨਹੀਂ ਦਿੱਤਾ ਜਾਂਦਾ। ਓਏ ਲਾਹਨਤ ਆ ਓਏ ਤੁਹਾਡੇ ਤੇ। ਐਸਜੀਪੀਸੀ ਦਾ ਪ੍ਰਧਾਨ ਵੀ ਇਹ ਗੱਲ ਕਰ ਰਿਹਾ, ਅਕਾਲ ਤਖਤ ਦਾ ਜਥੇਦਾਰ ਵੀ ਇਹ ਗੱਲ ਕਰ ਰਿਹਾ, ਸਾਨੂੰ ਸਮਾਂ ਨਹੀਂ ਮਿਲਦਾ। ਇਹ ਉਹ ਤਖਤ ਦੇ ਤੁਸੀਂ ਮੈਂ ਕਿ ਅੱਜ ਉੱਪਰ ਬੈਠੇ ਹੋ, ਜਿਹੜੇ ਤਖਤ ਦੇ ਮੂਹਰੇ ਇਕੱਲਾ ਦਿੱਲੀ ਛੱਡੋ ਪੂਰੀ ਦੁਨੀਆ ਸੀਸ ਨਿਭਾਉਂਦੀ ਆ।
ਤਾਂ ਉਸ ਬਾਈ ਜੀ ਮੈਂ ਕਹਿਣਾ ਉੱਤੇ ਡਿਸਕਸ਼ਨ ਵੀ ਤੁਹਾਡੇ ਨਾਲ ਤਾਂ ਹੀ ਕਿਹਾ ਵੀ ਕਰਨੀ ਬਣਦੀ ਅੱਜ, ਤੇ ਪੂਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਅੱਜ ਦੀ ਜਿਹੜੀ ਇਹ ਗੱਲਬਾਤ ਹੈਗੀ ਆ ਤੇ ਇਸ ਜ਼ਫਰਨਾਮੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਤੁਸੀਂ ਸਿੱਖਾਂ ਨੂੰ ਪਿਆਰ ਕਰਦੇ ਹੋ। ਤੇ ਜ਼ਫਰਨਾਮੇ ਦੇ ਵਿੱਚ ਉਹਨਾਂ ਨੇ ਜਿਹੜਾ ਮੈਂ ਕਹਿਣਾ ਵੀ ਜ਼ਫਰ ਜਿਹੜੇ ਜਾਲੇ ਜਾ ਰਿਹਾ, ਇਕੱਲੀ ਸਿੱਖ ਕੌਮ ਦੀ ਗੱਲ ਨਹੀਂ ਕੀਤੀ, ਜਿਵੇਂ ਸਾਡੇ ਗੁਰੂਆਂ ਨੇ ਬਾਈ ਜੀ ਗੱਲ ਕੀਤੀ ਹੈ ਨਾ ਕਿ ਕਿਸ ਤਰੀਕੇ ਨਾਲ ਔਰੰਗਜ਼ੇਬ ਨੇ ਮਾ ਕੇ ਕਿਵੇਂ ਵਾਅਦਿਆਂ ਤੋਂ ਮੁਨਕਰ ਹੋਏ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਮਾ ਕੇ ਕੀਤਾ ਸੀ, ਉਹ ਸਾਰੇ ਕੀ ਆ ਇਕੱਲੇ ਸਿੱਖ ਕੌਮ ਤੇ ਨਹੀਂ, ਜਿੰਨੇ ਪੂਰੇ ਮੁਲਕ ਦੇ ਵਿੱਚ ਤਸ਼ੱਦਦ ਢਾਇਆ ਜਾ ਰਿਹਾ, ਉਹ ਬਿਲਕਿਸ ਬਾਨੋ ਦਾ ਕੇਸ ਹੋਵੇ, ਮੈਂ ਕਹਿੰਦਾ ਸਾਡੀਆਂ ਜਿਹੜੀਆਂ ਭਲਵਾਨ ਕੁੜੀਆਂ ਜਿਨ੍ਹਾਂ ਦਾ ਬਲਾਤਕਾਰ ਕੀਤਾ ਜਾ ਰਿਹਾ ਸੀ ਉਹਨਾਂ ਦੇ ਹੱਕ ਦੇ ਵਿੱਚ ਕੋਈ ਬੰਦਾ ਬੋਲਦਾ? ਕਿਉਂਕਿ ਹਰੇਕ ਡਰਦਾ ਵੀ ਫੜ ਕੇ ਜੇਲ੍ਹ ਸਿੱਟ ਦੇਣਗੇ, ਪਰ ਜੇਲ੍ਹ ਚੋਂ ਜਦੋਂ ਕੋਈ ਬੋਲਿਆ ਤਾਂ ਉਹਨੂੰ ਮਾੜਾ ਚੱਲਦਾ ਕਰ ਦਿਓ। ਅੱਜ ਇਹ ਪੋਸਟ ਨੂੰ ਸ਼ੇਅਰ ਕਰਿਓ ਜੇ ਤੁਹਾਡੇ ਅੰਦਰ ਭੋਰਾ ਵੀ ਦਰਦ ਹੈਗਾ, ਤੇ ਜੇ ਮੋਦੀ ਕਹਿ ਤੋਂ ਡਰਦੇ ਹੈਗੇ ਹੋ ਫਿਰ ਤੁਸੀਂ ਸਿੱਖ ਨਹੀਂ ਹੋ ਸਕਦੇ, ਤੇ ਅਸਲ ਕੀ ਆ ਉਹ ਦਲੇਰ ਵੀ ਨਹੀਂ ਹੋ ਸਕਦੇ। ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਅੱਜ ਅਸੀਂ ਉਸ ਗੱਲ ਤੇ ਗੱਲਬਾਤ ਸ਼ੁਰੂ ਕਰਾਂਗੇ। ਤੇ ਮੈਂ ਕਹਿਣਾ ਵੀ ਧੋਬੀ ਜਿਵੇਂ ਪਟੜਾ ਕਹਿੰਦੇ ਨਾ ਬਾਈ, ਉਹ ਧੋਬੀ ਪਟੜਾ ਮਾਰਿਆ ਉਹਨਾਂ ਨੇ, ਤੇ ਰਾਜਨੀਤਿਕ ਤੇ ਸਿਆਸੀ ਤੌਰ ਤੇ ਜਿਹੜੇ ਆ ਵੀ ਹਿਸਟਰੀ ਦੇ ਵਿੱਚੋਂ ਉਹਨਾਂ ਨੇ ਚੱਕ ਕੇ ਜਿਹੜੀਆਂ ਕੋਟ ਕੀਤੇ ਹੋਏ ਗੱਲਾਂ ਨੇ ਉਹ ਕਰਕੇ ਉਹਨਾਂ ਨੇ ਲਾਜਵਾਬ ਕਰਤਾ, ਕਿਸੇ ਕੋਲ ਉਹਨਾਂ ਦੀ ਗੱਲ ਦਾ ਜਵਾਬ ਹੈ ਨਹੀਂ, ਨਾ ਅਮਿਤ ਸ਼ਾਹ ਕੋਲੇ। ਤੁਸੀਂ ਗੱਲ ਕੀਤੀ ਕਿ ਲੋਕ ਸਭਾ 'ਚ ਖੜ ਕੇ ਅਮਿਤ ਸ਼ਾਹ ਬੋਲਦਾ ਕੀ ਆ, ਉਸੇ ਗੱਲ ਨੂੰ ਕੀ ਆ ਉਹਨਾਂ ਨੇ ਫੜਿਆ। ਜਿਵੇਂ ਮੈਂ ਉਹ ਚਿੱਠੀ ਦੇ ਵਿੱਚੋਂ ਹੀ ਕੁਝ ਗੱਲਾਂ ਦਾ ਜ਼ਿਕਰ ਕਰੂੰਗਾ, ਜਿਵੇਂ ਸ਼ੁਰੂ ਦੇ ਵਿੱਚ ਉਹਨਾਂ ਨੇ ਅਮਿਤ ਸ਼ਾਹ ਨੇ ਗੱਲ ਕੀਤੀ ਕਿ ਜਿਹੜੇ ਬੰਦੇ ਨੂੰ ਆਪਦੇ ਕੀਤੇ ਗੁਨਾਹਾਂ ਦੇ ਉੱਤੇ ਪਸ਼ਚਾਤਾਪ ਹੀ ਹੈ ਨਹੀਂ ਉਹਨੂੰ ਮਾਫੀ ਕਾਹਦੀ, ਤਾਂ ਉਹਦੇ ਉੱਤੇ ਕੀ ਆ ਸਪਸ਼ਟ ਤੌਰ ਤੇ ਹੁਣ ਰਾਜੋਆਣਾ ਜੀ ਕਹਿੰਦੇ ਕੀ ਆ, ਉਹਨਾਂ ਨੇ ਸਭ ਤੋਂ ਪਹਿਲਾਂ ਸਤਿਕਾਰਯੋਗ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਆ। ਤੇ ਉਸ ਤੋਂ ਬਾਅਦ ਉਹਨਾਂ ਨੇ ਪਹਿਲਾਂ ਤਾਂ ਪੂਰੀ ਸਮੁੱਚੀ ਕੌਮ ਦੀ ਨਹੀਂ ਪੂਰੀ ਮਨੁੱਖਤਾ ਦੇ ਭਲੇ ਦੀ ਮਾ ਕੇ ਅਰਦਾਸ ਕੀਤੀ ਆ। ਤੇ ਅਰਦਾਸ ਕਰਨ ਤੋਂ ਬਾਅਦ ਜਿਹੜੀ ਸਭ ਤੋਂ ਪਹਿਲੀ ਉਹਨਾਂ ਨੇ ਗੱਲ ਕੀਤੀ ਆ, ਉਹਨਾਂ ਨੇ ਇਹੀ ਗੱਲ ਕਹੀ ਆ ਕਿ ਮੇਰੇ ਤੇ ਕਹਿੰਦੇ ਮੈਂ ਸਤਾਰਾਂ ਸਾਲਾਂ ਦਾ ਕੀ ਆ ਫਾਂਸੀ ਵਾਲੀ ਕੋਠੜੀ 'ਚ ਬੈਠਾ ਤੇ ਪਿਛਲੇ ਅਠਾਈ ਸਾਲਾਂ ਤੋਂ ਜੇਲ੍ਹ ਦੇ ਅੰਦਰ ਬੰਦ ਆ, ਤੇ ਮੇਰੇ ਤੇ ਜਿਹੜਾ ਤੁਸੀਂ ਪਾਰਲੀਮੈਂਟ 'ਚ ਖੜ ਕੇ ਕਾਨੂੰਨ ਲਾਗੂ ਕਰਨ ਦੀ ਗੱਲ ਕਰਦੇ ਹੋ, ਕਾਨੂੰਨ ਅਜੇ ਤੱਕ ਬਣਿਆ ਵੀ ਹੈ ਨਹੀਂ, ਕਿਉਂਕਿ ਅਸੀਂ ਸਾਰੇ ਜਾਣਦੇ ਆ ਜਿਹੜੀ ਮਰਸੀ ਪਟੀਸ਼ਨ ਆ ਬਾਈ ਜੀ, ਉਹ ਕੀ ਆ, ਇਹਨਾਂ ਨੇ ਕਿਹਾ ਕਿ ਤੀਜੀ ਪਾਰਟੀ ਜਿਹੜੀ ਤੀਜੀ ਤਰ੍ਹਾਂ ਉਹ ਪਾ ਨਹੀਂ ਸਕਦੀ, ਕਿਉਂਕਿ ਰਾਜੋਆਣਾ ਜੀ ਨੇ ਦੱਸਿਆ ਕਹਿੰਦੇ ਵੀ ਮੈਂ ਕੋਈ ਮਰਸੀ ਪਟੀਸ਼ਨ ਨਾ ਪਾਈ ਆ ਨਾ ਮੈਂ ਮਾਫੀ ਮੰਗਣੀ ਆ, ਕਿਉਂਕਿ ਮੈਨੂੰ ਮੇਰੇ ਕੀਤੇ ਤੇ ਪਛਤਾਵਾ ਹੀ ਹੈ ਨਹੀਂ, ਮੈਂ ਜਿਹੜਾ ਕੀਤਾ ਮੈਨੂੰ ਉਹ ਤੇ ਮਾਣ ਆ। ਤੇ ਮਰਸੀ ਪਟੀਸ਼ਨ ਕਹਿੰਦੇ ਤੁਸੀਂ ਕਹਿੰਦੇ ਹੋ ਕਿ ਤੀਜੀ ਧਿਰ ਜਿਹੜੀ ਪਾ ਨਹੀਂ ਸਕਦੀ, ਉਹਦਾ ਕਾਨੂੰਨ ਹੀ ਅਜੇ ਹੁਣ ਬਣਿਆ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਜਿਹੜਾ ਕਾਨੂੰਨ ਹੀ ਨਹੀਂ ਬਣਿਆ ਉਹ ਕਾਨੂੰਨ ਤੁਸੀਂ ਮੇਰੇ ਤੇ ਲਾਗੂ ਕਰ ਰਹੇ ਹੋ। ਦੂਜੀ ਜਿਹੜੀ ਕੀ ਆ ਉਹਨਾਂ ਨੇ ਅਹਿਮ ਗੱਲ ਕੀਤੀ ਹੈ ਕਿ ਤੁਹਾਡਾ ਸਰਮੌਰ ਆਗੂ ਜਿਹੜਾ ਮੋਦੀ ਆ, ਉਹ ਮੋਦੀ ਹੁਣ ਕਹਿ ਕੀ ਰਿਹਾ ਬਾਈ ਜੀ, ਉਹ ਕਹਿੰਦੇ ਵੀ ਅਕਸਰ ਆਪਾਂ ਗੱਲ ਕਰਦੇ ਆ ਵੀ ਦਿੱਲੀ ਜਿਹੜਾ ਕਤਲੇਆਮ ਚੁਰਾਸੀ ਚ ਹੋਇਆ ਉਹਦੇ ਵਾਸਤੇ ਮੋਦੀ ਨੇ ਸਟੇਟਮੈਂਟ ਦਿੱਤੀ ਸੀ ਵੀ ਦੇਸ਼ ਦੀ ਏਕਤਾ ਅਖੰਡਤਾ ਦੇ ਸੀਨੇ 'ਚ ਖੋਭਿਆ ਹੋਇਆ ਖੰਜਰ ਆ ਇਹ, ਜਿਹੜਾ ਕਾਂਗਰਸ ਵੱਲੋਂ ਖੋਭਿਆ ਗਿਆ ਸੀ। ਇਹ ਕੌਣ ਕਹਿ ਰਿਹਾ? ਇਹ ਕਹਿ ਰਿਹਾ ਮੋਦੀ। ਤੇ ਉਸੇ ਚੀਜ਼ ਦਾ ਬਦਲਾ ਲੈਣ ਖਾਤਰ ਜੇ ਕੋਈ ਬੰਦਾ ਉੱਠ ਕੇ ਖੜਾ ਹੁੰਦਾ ਤਾਂ ਤੁਸੀਂ ਉਹਨੂੰ ਕਹਿੰਦੇ ਮਾਫੀ ਮੰਗ ਯਾਰ, ਲੱਖ ਲਾਹਨਤਾਂ। ਮੈਂ ਕੇ ਮੈਂ ਕਿਹਾ ਅਮਿਤ ਸ਼ਾਹ ਦੀ ਇਹ ਬਿਆਨ ਦੇ ਉੱਤੇ ਤੇ ਮੋਦੀ ਵਰਗੇ ਜਿਹੜੇ ਮੈਂ ਕਹਿੰਦਾ ਫਿਰ ਮੋਦੀ ਦਾ ਵੀ ਵਿਰੋਧ ਕਰ ਰਹੇ ਆ ਜਿਹੜੀ ਮੋਦੀ ਸਟੇਟਮੈਂਟ ਦਿੰਦਾ, ਤਾਂ ਮੈਂ ਕਹਿੰਦਾ ਵੀ ਸਿੱਖਾਂ ਦੀਆਂ ਜਿਹੜੀਆਂ ਜ਼ਖਮੀ ਹੋਈਆਂ ਭਾਵਨਾਵਾਂ ਨੇ ਤੇ ਆਪ ਦਾ ਜਿਹੜਾ ਮੁੱਖ ਮੰਤਰੀ ਮੋਦੀ ਆ ਉਹਦੀਆਂ ਭਾਵਨਾਵਾਂ ਦਾ ਵੀ ਅਪਮਾਨ ਕਰ ਰਿਹਾ ਅਮਿਤ ਸ਼ਾਹ, ਤੇ ਖੜ ਕੇ ਕਿੱਥੇ ਕਰ ਰਿਹਾ, ਜਿਹੜੀ ਸਭ ਤੋਂ ਪਵਿੱਤਰ ਥਾਂ ਸਾਡੀ ਸਾਡੀ ਪਾਰਲੀਮੈਂਟ 'ਚ ਖੜ ਕੇ ਗੱਲ ਕਰਦਾ।
ਉਸ ਤੋਂ ਬਾਅਦ ਜਿਵੇਂ ਗੱਲ ਕਰਦੀ ਆ, ਉਹਨਾਂ ਨੇ ਇਹੀ ਗੱਲ ਕੀਤਾ ਕਿ ਸੰਵਿਧਾਨ ਨੂੰ ਮੰਨਣ ਤੇ ਨਾ ਮੰਨਣ ਦੀ ਗੱਲ ਕਹਿੰਦੇ ਤੁਸੀਂ ਕੀਤੀ ਆ। ਕਹਿੰਦੇ ਮੈਂ ਕੋਈ ਝੂਠ ਨਹੀਂ ਬੋਲਿਆ, ਮੈਂ ਜਿਹੜਾ ਕੁਝ ਕੀਤਾ ਮੈਂ ਉਹਦਾ ਕਨਫੈਸ਼ਨ ਕੀਤਾ ਤੇ ਮੈਂ ਅਦਾਲਤਾਂ ਦੇ ਚੱਕਰ ਦੇ ਝੂਠੇ ਚੱਕਰਾਂ 'ਚ ਪੈਣਾ ਨਹੀਂ ਚਾਹੁੰਦਾ ਸੀ। ਪਰ ਉਹ ਕਹਿੰਦਾ ਵੀ ਜਿਹੜੇ ਤੁਸੀਂ ਕਹਿੰਦੇ ਹੋ ਕਿ ਜਿਹੜੇ ਬਿਲਕਿਸ ਬਾਨੋ ਵਰਗਿਆਂ ਦਾ ਬਲਾਤਕਾਰ ਕਰਦੇ ਆ, ਹੋਰ ਗੋਧਰਾ ਕਾਂਡ ਹੋਇਆ, ਜਿੰਨਾ ਕੁਝ ਹੋਇਆ, ਗੁਜਰਾਤ ਦੰਗੇ ਹੁੰਦੇ ਆ, ਉਹਨਾਂ 'ਚ ਜਿੰਨੇ ਕਹਿੰਦੇ ਅਪਰਾਧੀ ਸੀ ਘਿਨਾਉਣੇ ਤੋਂ ਘਿਨਾਉਣੇ ਜਿਹੜੇ ਅਪਰਾਧ ਕਰਨ ਵਾਲੇ ਲੋਕ ਆ, ਕਹਿੰਦਾ ਫਿਰ ਤੁਸੀਂ ਉਹਨਾਂ ਨੂੰ ਸੰਵਿਧਾਨ ਮੰਨਣ ਵਾਲੇ ਮੰਨਦੇ ਹੋ? ਉਹ ਬੰਦੇ ਚੰਗੇ ਵਕੀਲਾਂ ਨੂੰ ਕਹਿੰਦਾ ਖੜੇ ਕਰਕੇ ਫਿਰ ਤਾਂ ਕਹਿੰਦਾ ਸੌਖਾ ਕੰਮ ਆ, ਘਿਨਾਉਣੇ ਅਪਰਾਧ ਕਰੋ, ਉਹ ਅਦਾਲਤਾਂ 'ਚ ਮੁਨਕਰ ਹੋ ਜਾਓ, ਚੰਗੇ ਵਕੀਲ ਖੜੇ ਕਰੋ ਤੇ ਕਹਿੰਦੇ ਨਿਰਦੋਸ਼ ਹੋ ਕੇ ਸੁੱਟ ਜਾਓ। ਇਹ ਸਿੱਖ ਦਾ ਕਿਰਦਾਰ ਨਹੀਂ। ਸਿੱਖਾਂ ਨੇ ਅੱਜ ਤੱਕ ਬਾਈ ਜੀ ਕਦੇ ਮਾਫੀ ਨਹੀਂ ਮੰਗੀ। ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਆ, ਉਹਨਾਂ ਨੇ ਇਨ ਮੰਨੀ। ਉਸੇ ਵਾਸਤੇ ਮੈਂ ਕਹਿਣਾ ਭਾਈ ਰਾਜੋਆਣਾ ਨੇ ਇੱਕ ਬੜਾ ਜ਼ਬਰਦਸਤ ਬਾਈ ਜੀ ਉਹ 'ਚ ਇੱਕ ਗੱਲ ਲਿਖੀ ਆ। ਉਹ ਕਹਿੰਦੇ ਵੀ ਇੱਕ ਪਾਸੇ ਤਾਂ ਮੋਦੀ ਇਹ ਗੱਲ ਕਹਿ ਰਿਹਾ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਸਾਨੂੰ ਸੇਧ ਲੈਣ ਦੀ ਲੋੜ ਆ, ਤੇ ਉਹੀ ਛੋਟੇ ਸਾਹਿਬਜ਼ਾਦਿਆਂ ਨੇ ਸਾਨੂੰ ਹਕੂਮਤ ਅੱਗੇ, ਜ਼ੁਲਮ ਦੇ ਅੱਗੇ ਨਾ ਝੁਕਣ ਦੀ ਸਾਨੂੰ ਕੀ ਆ ਉਹਨਾਂ ਦੀ ਸਿੱਖਿਆ ਮਿਲਦੀ ਆ, ਤੇ ਅੜਨ ਦੀ ਕੀ ਆ ਮਾਨ ਨਾਲ ਖੜੇ ਹੋਣ ਦੀ ਗੱਲ ਕੀਤੀ ਆ। ਤਾਂ ਜੇ ਅਸੀਂ ਮਾਨ ਨਾਲ ਖੜੇ ਹੋਣੇ ਤਾਂ ਸਾਨੂੰ ਤੁਸੀਂ ਕਹਿੰਦੇ ਹੋ ਅਪਰਾਧੀ ਹੋ, ਤੁਸੀਂ ਮਾਫੀ ਮੰਗੋ। ਇਹ ਦੋਗਲਾ ਕਿਰਦਾਰ ਆ ਇਹਨਾਂ ਦਾ। ਇਸੇ ਕਰਕੇ ਮੈਂ ਕਹਿਣਾ ਵੀ ਭਾਈ ਰਾਜੋਆਣਾ ਦੇ ਮੈਂ ਕਿ ਜਿਹੜੀ ਗੱਲ ਕਹੀ ਆ, ਇੱਕ ਬੜੀ ਬਾਈ ਜੀ ਵੱਡੀ ਉਹਨਾਂ ਨੇ ਇਹਨਾਂ ਦੇ ਮੂੰਹ ਤੇ ਚਪੇੜ ਮਾਰੀ ਆ। ਚਪੇੜ ਕਿਹਦੇ? ਅਮਿਤ ਸ਼ਾਹ ਤੇ ਮੋਦੀ ਦੇ ਵੀ ਵੱਜਦੀ ਆ, ਪੂਰੇ ਬੀਜੇਪੀ ਵਾਲੇ ਦੇ ਵੱਜਦੀ ਆ। ਉਹ ਕਹਿੰਦੇ ਕੀ ਆ? ਉਹ ਕਹਿੰਦੇ ਵੀ ਰਾਵਣ ਨੂੰ ਬੁੱਕਲ ਦੇ ਵਿੱਚ ਬਿਠਾ ਕੇ ਕਹਿੰਦੇ ਤੁਸੀਂ ਸ਼੍ਰੀ ਰਾਮ ਦੀ ਪੂਜਾ ਨਹੀਂ ਕਰ ਸਕਦੇ, ਤੇ ਕਰ ਰਹੇ ਨੇ। ਇਸੇ ਕਰਕੇ ਉਹਨਾਂ ਨੇ ਕਿਹਾ ਵੀ ਬਿਲਕਿਸ ਬਾਨੋ ਦੇ ਕਾਤਲਾਂ ਨੂੰ ਕਹਿੰਦੇ ਤੁਸੀਂ ਕੀ ਸਨਮਾਨ ਕਰ ਰਹੇ ਹੋ ਯਾਰ, ਚੌਦਾਂ ਸਾਲਾਂ ਬਾਅਦ ਬਾਹਰ ਕੱਢ ਰਹੇ ਹੋ, ਸੱਤ ਬੰਦੇ ਜੀ ਇੱਕ ਪਰਿਵਾਰ ਦੇ ਮਾਰੇ ਜਾਂਦੇ ਆ। ਉਹ ਕਹਿੰਦਾ ਫਿਰ ਬਿਲਕਿਸ ਬਾਨੋ ਜਿਹੜਾ ਬੱਚਾ ਜਿਹਦਾ ਗਲ ਵੱਢ ਕੇ ਮਾਰਤਾ, ਉਹਦੇ ਕਾਤਲਾਂ ਨੂੰ ਤੁਸੀਂ ਸਟੇਜਾਂ ਤੇ ਖੜਾ ਖੜਾ ਕੇ ਸਨਮਾਨਿਤ ਕਰ ਰਹੇ ਹੋ, ਉਹਨਾਂ ਦੀ ਪੂਜਾ ਕਰ ਰਹੇ ਹੋ, ਉਹਨਾਂ ਦੇ ਪੈਰੀਂ ਹੱਥ ਲਾ ਕੇ ਉਹਨਾਂ ਨੂੰ ਪੂਜਿਆ ਜਾ ਰਿਹਾ। ਪਰ ਲੱਖ ਲਾਹਨਤ ਆ ਤੁਹਾਡੇ ਤੇ। ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਅਸੀਂ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਦਿੰਦੇ ਆ। ਇਹਨਾਂ ਨੇ ਕਿਹਾ ਕਿ ਤੁਸੀਂ ਬੜੀਆਂ ਵੱਡੀਆਂ ਗੱਲਾਂ ਕਰਦੇ ਹੋ ਪਰ ਤੁਹਾਡੇ ਕਿਰਦਾਰ ਬੜੇ ਛੋਟੇ ਨੇ। ਸਪਸ਼ਟ ਤੌਰ ਤੇ ਕਿਹਾ, ਇਹ ਗੱਲ ਬਾਦਲ ਕੇ ਤਾਂ ਕਹਿ ਨਹੀਂ ਸਕਦੇ, ਪਰ ਭਾਈ ਰਾਜੋਆਣਾ ਕਹਿ ਸਕਦਾ ਕਿਉਂਕਿ ਉਹ ਬੰਦਾ ਜਿਉਂਦਾ ਸ਼ਹੀਦ ਆ। ਉਹਨੇ ਜਿਹੜੀ ਗੱਲ ਕਹੀ ਆ ਕਿ ਤੁਸੀਂ ਇੱਕ ਪਾਸੇ ਬ੍ਰਿਜ ਭੂਸ਼ਣ ਦੇ ਨਾਲ ਖੜੇ ਦਿਖਾਈ ਦਿੰਦੇ ਹੋ, ਜਿਹੜਾ ਬੰਦਾ ਸਾਡੀਆਂ ਓਲੰਪਿਕ 'ਚ ਜੇਤੂ ਮੈਡਲ ਕੁੜੀਆਂ ਦੇ ਨਾਲ ਬਲਾਤਕਾਰ ਤੱਕ ਮੈਂ ਕਿ ਗੁਨਾਹ ਕਰਦਾ, ਤੁਸੀਂ ਉਹਨਾਂ ਦੇ ਨਾਲ ਖੜਦੇ ਹੋ। ਤੇ ਜਿਹੜੀ ਉਹਨਾਂ ਨੇ ਗੱਲ ਕੀਤੀ ਵੀ ਰਾਵਣਾਂ ਨੂੰ ਬੁੱਕਲ 'ਚ ਬਿਠਾਉਣੇ ਹੋ, ਰਾਵਣ ਕੌਣ ਨੇ ਬਾਈ ਜੀ? ਤਾਜੀ ਮੈਂ ਐਗਜ਼ਾਮਪਲ ਦਿੰਦਾ, ਪੰਜਾਬੀ ਉਹ ਤੁਹਾਨੂੰ ਪਤਾ ਨਹੀਂ ਹੋਣਾ ਸ਼ਾਇਦ। ਆ ਪਿਛਲੇ ਮਹੀਨੇ ਡੇਢ ਦੋ ਮਹੀਨੇ ਹੋਇਆ ਨਵੰਬਰ ਦੇ ਵਿੱਚ ਬਨਾਰਸ ਕਨਸਟੀਚੁਐਂਸੀ ਜਿੱਥੋਂ ਕੀ ਆ ਮੋਦੀ ਜਿੱਤ ਕੇ ਆਉਂਦਾ, ਇਹਦੇ I T cell ਦਾ ਜਿਹੜਾ ਮੁੰਡਾ ਮੁਖੀ ਆ ਤੇ ਉਹਦੇ ਨਾਲ ਜਿਹੜਾ ਸਬਆਰਡੀਨੇਟ ਉਹਦੇ ਨਾਲ ਹੈਲਪਰ ਕਰਦਾ ਸੈਕੰਡ ਮੈਂ ਕਿ ਰੈਂਕ ਦਾ ਜਿਹੜਾ ਬੰਦਾ, ਉਹਦੇ ਨਾਲ ਤੀਜਾ ਉਹਨਾਂ ਦਾ ਨਾਂ ਸੀ ਕੁਨਾਲ ਪਾਂਡਿਆ, ਸਕਸ਼ਮ ਪਟੇਲ ਤੇ ਅਭਿਸ਼ੇਕ ਚੌਹਾਨ। ਇਹ ਤਿੰਨੇ ਬੰਦੇ ਬਾਈ ਜੀ ਇੱਕ ਬਲਾਤਕਾਰ ਕਰਦੇ ਆ। ਕਰਦੇ ਕਿਹਦੇ ਆ? ਵਿਸ਼ਵ ਹਿੰਦੂ ਜਿਹੜੀ ਮੈਂ ਕਿ ਯੂਨੀਵਰਸਿਟੀ ਹੈਗੀ ਆ, ਉਸ ਦੇ ਵਿੱਚ ਆਈ I T ਕਰਨ ਵਾਲੀ ਇੱਕ ਲੜਕੀ ਦਾ ਇੱਕ ਮੰਦਿਰ ਦੇ ਕੋਲੇ ਰੇਪ ਹੁੰਦਾ। ਇੱਕ ਪਾਸੇ ਜੰਮੂ ਕਸ਼ਮੀਰ ਦੇ ਵਿੱਚ ਇੱਕ ਮੁਸਲਮਾਨ ਮੈਂ ਕਿ ਹੁੰਦਾ, ਕਿੰਨੀ ਮੈਂ ਕਿ ਹਾਉ ਹੱਲਾ ਮਚਾਇਆ ਜਾਂਦਾ। ਪਰ ਇਹਦੇ ਵਿੱਚ ਕੀ ਆ, ਕੇਸ ਦਰਜ ਕਰਨ ਵੇਲੇ ਵੀ ਸਟੂਡੈਂਟ ਉੱਠ ਕੇ ਖੜੇ ਹੁੰਦੇ ਆ। ਉਹ ਕੁੜੀ ਨੇ ਜਨਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਹੀ ਪਛਾਣ ਕਰ ਲਈ ਸੀ। ਉਸ ਤੋਂ ਬਾਅਦ ਉਹ ਬੰਦੇ ਇਹਨਾਂ ਦਾ ਪੰਜਾਂ ਸਟੇਟਾਂ 'ਚ ਪ੍ਰਚਾਰ ਵੀ ਕਰਕੇ ਆਉਂਦੇ ਆ, ਜਿਹੜੇ ਬੰਦੇ ਅੱਜ ਉਹਨਾਂ ਦੇ ਮੈਂ ਬਲਾਤਕਾਰ ਦੇ ਜ਼ੁਲਮ 'ਚ ਮੈਂ ਕਿ ਅੰਦਰ ਨੇ। ਤੇ ਕਨਸਟੀਚੁਐਂਸੀ ਦੇ ਵਿੱਚ ਕਿਹੜੀ ਹੈ? ਬਨਾਰਸ। ਤੇ ਬੰਦੇ ਕੌਣ ਨੇ? ਇਹੀ ਮੋਦੀ ਦੇ ਆਪਦੇ I T cell ਦੇ ਜਿਹੜੇ ਕੀ ਆ ਇੰਚਾਰਜ ਨੇ। ਤਾਂ ਮੈਂ ਤਾਂ ਹੀ ਕਹਿਣਾ ਇਹੀ ਗੱਲ ਜਿਹੜੀ ਭਾਈ ਰਾਜੋਆਣਾ ਨੇ ਕੀ ਆ, ਜੇਲ੍ਹ 'ਚ ਬੈਠੇ ਨੂੰ ਪਤਾ, ਤੁਹਾਨੂੰ ਬਾਹਰ ਬੈਠੇ ਲੋਕਾਂ ਨੂੰ ਨਹੀਂ ਪਤਾ। ਇਸੇ ਕਰਕੇ ਉਹਨੇ ਕਿਹਾ ਕਿ ਰਾਵਣਾਂ ਨੂੰ ਬੁੱਕਲ 'ਚ ਬਿਠਾ ਕੇ ਤੁਸੀਂ ਸ਼੍ਰੀ ਰਾਮ ਦੀ ਪੂਜਾ ਕਰਨ ਦੀ ਗੱਲ ਕਰਦੇ ਹੋ।
ਤੇ ਉਸ ਤੋਂ ਬਿਨਾਂ ਬਾਈ ਜੀ ਜਿਹੜੀ ਇਹਨਾਂ ਨੇ ਗੱਲ ਕਹੀ ਆ, ਇਹਨਾਂ ਨੇ ਕਿਹਾ ਵੀ ਹੁਕਮਰਾਨਾਂ ਨਾਲ ਸਦੀਆਂ ਤੋਂ ਬੈਰ ਰਿਹਾ, ਤੇ ਬੈਰ ਇਸੇ ਕਰਕੇ ਰਿਹਾ ਕਿਉਂਕਿ ਹੁਕਮਰਾਨ ਹਮੇਸ਼ਾ ਤਸ਼ੱਦਦ ਢਾਉਂਦੇ ਆਏ ਨੇ, ਤੇ ਦਿੱਲੀ ਮਾ ਕੇ ਜਿਹੜਾ ਤਖਤ ਆ ਉਹ ਸਾਡਾ ਹਮੇਸ਼ਾ ਮੁੱਢ ਤੋਂ ਬੈਰੀ ਰਿਹਾ। ਉਹਨਾਂ ਨੇ ਆਪਣਾ ਸਪਸ਼ਟ ਬਾਈ ਜੀ ਕੀਤਾ, ਉਹ ਕਹਿੰਦੇ ਵੀ ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਅਸੀਂ ਕਿਵੇਂ ਮਾਫੀ ਦੇ ਦਈਏ, ਤਾਂ ਉਹਨੇ ਦੱਸਿਆ ਵੀ ਹੈਗਾ, ਜਸਟੀਫਾਈ ਕੀਤਾ। ਉਹ ਕਹਿੰਦੇ ਵੀ ਮੈਂ ਅਪੀਲ ਨਹੀਂ ਕੀਤੀ, ਅਪੀਲ ਐਸਜੀਪੀਸੀ ਨੇ ਸਿੱਖ ਭਾਵਨਾ ਨੂੰ ਧਿਆਨ 'ਚ ਰੱਖ ਕੇ ਕੀਤੀ। ਤੇ ਪੰਜ ਸੌ ਪੰਜਾਹ ਸਾਲੇ ਦੇ ਉੱਤੇ ਇਸੇ ਸਰਕਾਰ ਨੇ ਇਹਨਾਂ ਨੂੰ ਬਾਈ ਜੀ ਮੈਂ ਕਹਿਣਾ ਵੀ ਆਪ ਉਹਨਾਂ ਦੀ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਗੱਲ ਕੀਤੀ, ਉਹਨਾਂ ਦੀ ਸਜ਼ਾ ਮਾਫੀ ਦੀ ਵੀ ਗੱਲ ਕੀਤੀ ਸੀ, ਰਾਸ਼ਟਰਪਤੀ ਨੇ ਪ੍ਰਵਾਨ ਕੀਤਾ ਉਹਨੂੰ। ਤਾਂ ਫਿਰ ਤੁਸੀਂ ਰਾਸ਼ਟਰਪਤੀ ਦਾ ਵੀ ਅਪਮਾਨ ਕਰ ਰਹੇ ਹੋ, ਆਪ ਦੀ ਸਰਕਾਰ ਦਾ ਅਪਮਾਨ ਕਰ ਰਹੇ ਹੋ। ਯਾਰ ਤੁਹਾਨੂੰ ਪਹਿਲੀ ਜਾਂ ਤਾਂ ਫਿਰ ਫੈਕਟ ਨਹੀਂ ਪਤਾ ਹੋਣੇ। ਇਸੇ ਗੱਲ ਦੀ ਕੀ ਉਹਨਾਂ ਨੇ ਲਾਹਨਤ ਪਾਈ ਆ, ਤੇ ਬਾਕੀ ਉਹਨਾਂ ਸਾਰੀਆਂ ਸੰਸਥਾਵਾਂ ਦੇ ਅਪਮਾਨ ਦੀ ਵੀ ਗੱਲ ਕੀਤੀ ਆ। ਤੇ ਸਪਸ਼ਟ ਤੌਰ ਤੇ ਭਾਈ ਸਾਹਿਬ ਨੇ ਬਾਈ ਜੀ ਦਿਲਾਵਰ ਸਿੰਘ ਦਾ ਨਾਂ ਲੈ ਕੇ ਇੱਕ ਗੱਲ ਲਿਖੀ ਆ। ਉਹ ਕਹਿੰਦੇ ਵੀ ਭਾਈ ਦਿਲਾਵਰ ਸਿੰਘ ਨੂੰ ਅੱਜ ਸ਼ਹੀਦ ਦਾ ਦਰਜਾ ਅਕਾਲ ਤਖਤ ਨੇ ਦਿੱਤਾ ਹੋਇਆ। ਤੇ ਇਹਦਾ ਮਤਲਬ ਕੀ ਹੈ, ਜਿਹੜਾ ਬੰਦਾ ਮਗਰਲੀ ਲਾਈਨ 'ਚ ਖੜਾ ਸੀ, ਸ਼ਾਇਦ ਪੰਜਾਬੀ ਜਾਣਦੇ ਹੋਣਗੇ ਦਿਲਾਵਰ ਸਾਹਿਬ ਤੋਂ ਜੇ ਕੋਈ ਚੁੱਕ ਹੋ ਜਾਂਦੀ ਤਾਂ ਉਸ ਤੋਂ ਬਾਅਦ ਫਿਰ ਕੀ ਆ, ਜਿਹੜਾ ਬੰਬ ਲੈ ਕੇ ਕਿਹਨੇ ਜਾਣਾ ਸੀ? ਭਾਈ ਰਾਜੋਆਣਾ ਜੀ ਨੇ। ਤੇ ਉਹ ਰਾਜੋਆਣਾ ਨੇ ਇਸੇ ਕਰਕੇ ਕਿਹਾ ਵੀ ਦਿਲਾਵਰ ਸਿੰਘ ਜਿਹੜਾ ਜੈ ਸਿੰਘ ਵਾਲੇ ਆ, ਉਹਨਾਂ ਨੂੰ ਕਹਿੰਦੇ ਕੌਮ ਦੇ ਸ਼ਹੀਦ ਦਾ ਦਰਜਾ ਪ੍ਰਾਪਤ ਆ। ਤੇ ਕਹਿੰਦੇ ਵੀ ਕੀ ਆ, ਜਿਹੜਾ ਐਡਾ ਐਡੇ ਮਾ ਕੇ ਸਾਡੇ ਅਕਾਲ ਤਖਤ ਤੋਂ, ਅਕਾਲ ਤਖਤ ਕਿਸੇ ਨੂੰ ਵੀ ਕੀ ਆ ਨਾ ਤਾਂ ਅਪਮਾਨਿਤ ਕਰ ਸਕਦਾ, ਨਾ ਗਲਤ ਬੰਦੇ ਨਾਲ ਕੋਈ ਸਨਮਾਨ ਕਰ ਸਕਦਾ। ਤੁਸੀਂ ਅਕਾਲ ਤਖਤ ਤੇ ਸਵਾਲ ਨਹੀਂ ਖੜਾ ਕਰ ਸਕਦੇ। ਇਹ ਸਾਡੇ ਅਕਾਲ ਤਖਤ ਨੂੰ ਵੀ ਸਵਾਲ ਖੜਾ ਕੀਤਾ ਜਾ ਰਿਹਾ, ਪਰ ਉਹ ਹੋ ਤਾਂ ਰਿਹਾ ਕਿਉਂਕਿ ਸਾਡੇ ਅਕਾਲ ਤਖਤ ਨੂੰ ਚਲਾਉਣ ਵਾਲੇ ਜਿਹੜੇ ਮਾਕੇ ਹੈਗੇ ਆ ਬਿਜ਼ਨਸਮੈਨ ਲੋਕ ਨੇ, ਉਹ ਇਹਨਾਂ ਦੀਆਂ ਲੱਤਾਂ 'ਚ ਬੈਠਣ ਲੱਗ ਗਏ ਤੇ ਉਹਨਾਂ ਨੂੰ ਲੱਗਦਾ ਹੈ ਕਿ ਸਿੱਖ ਕੌਮ ਦਾ ਕੀ ਆ ਸਮਝੌਤਾਵਾਦੀ ਜਮਾਤ ਆ। ਪਰ ਅੱਜ ਭਾਈ ਰਾਜੋਆਣਾ ਨੇ ਗੱਲ ਦਿਖਾ ਦਿੱਤੀ ਆ, ਕਿਉਂਕਿ ਜੇਲ੍ਹ 'ਚ ਬੈਠਿਆਂ ਨੇ ਜਿਹੜਾ ਉਹਨਾਂ ਨੇ ਸਟੈਂਡ ਬਾਈ ਜੀ ਇਹ ਲਿਆ, ਇਹ ਸਟੈਂਡ ਨਾ ਤਾਂ ਅਕਾਲ ਤਖਤ ਦਾ ਜਥੇਦਾਰ ਲੈ ਸਕਦਾ ਸੀ। ਉਹਨਾਂ ਨੇ ਇਕੱਤੀ ਦਸੰਬਰ ਉਡੀਕਿਆ, ਕਿਉਂਕਿ ਇਕੱਤੀ ਦਸੰਬਰ ਤੱਕ ਉਹਨਾਂ ਨੇ ਅਲਟੀਮੇਟਮ ਦਿੱਤਾ ਸੀ, ਉਹਨਾਂ ਨੂੰ ਟਾਈਮ ਦਿੱਤਾ ਸੀ। ਉਹਨਾਂ ਨੇ ਦੇਖ ਲਿਆ ਨਾ ਤਾਂ ਅਕਾਲ ਤਖਤ ਦੇ ਜਥੇਦਾਰ ਦੀਆਂ ਲੱਤਾਂ 'ਚ ਜਾਣਾ, ਨਾ ਐਸਜੀਪੀਸੀ ਆਪਣਾ ਅਕਾਲੀ ਦਲ ਦੀਆਂ ਲੱਤਾਂ 'ਚ ਜਾਣਾ, ਨਾ ਐਸਜੀਪੀਸੀ ਦੇ ਵਿੱਚ ਜਾਣਾ। ਇਹ ਜਾਣ ਕੱਢੀ ਬਾਦਲ ਕਿਆ ਨਹੀਂ ਆ, ਕਿਉਂਕਿ ਇਹਨਾਂ ਨੇ ਪਹਿਲਾਂ ਜਦੋਂ ਕਿਸੇ ਦੇ ਮੂਹਰੇ ਬਾਈ ਜੀ ਆਪਾਂ ਲੰਮੇ ਪਏ ਵੇ ਹੋਈਏ ਨਾ, ਆਪਾਂ ਬੋਲਣ ਜੋਗੇ ਨਹੀਂ ਰਹਿੰਦੇ। ਇਹ ਤਾਂ ਬੋਲ ਨਹੀਂ ਸਕਦੇ ਸੀ। ਤਾਂ ਉਹਦੇ ਵਿੱਚ ਜਿਹੜੀ ਕੀ ਆ ਹੁਣ ਗੱਲ ਬੋਲੀ ਆ, ਮੈਂ ਕਹਿਣਾ ਵੀ ਇਹ ਪੂਰੇ ਪੰਜਾਬੀਆਂ ਨੂੰ, ਸਿੱਖ ਕੌਮ ਨੂੰ ਇਹ ਗੱਲ ਇੰਨੀ ਕੁ ਪ੍ਰਚਾਰਨੀ ਚਾਹੀਦੀ ਜਿਹੜੀ ਭਾਈ ਰਾਜੋਆਣਾ ਨੇ ਕੀਤੀ ਆ, ਤਾਂ ਕਿ ਲੋਕਾਂ ਨੂੰ ਇਹਨਾਂ ਦਾ ਚਿਹਰਾ ਜਿਹੜਾ ਕੀ ਆ ਅਸਲ 'ਚ ਐਕਸਪੋਜ਼ ਹੋ ਸਕੇ। ਜਿਵੇਂ ਆਪਾਂ ਕਹਿੰਦੇ ਬਾਈ ਜੀ, ਜਿਵੇਂ ਜੇ ਮੈਂ ਕਈ ਕਹਿੰਦੇ ਅਕਾਲੀ ਦਲ ਨਾਲ ਹੁਣ ਹਾਲਤ ਕੀ ਆ ਅਕਾਲੀ ਦਲ ਦੀ, ਜਿਵੇਂ ਆਪਾਂ ਕਹਿੰਦੇ ਵੀ ਅਸਮਾਨ ਨੂੰ ਟਾਕੀ ਲਾਉਣ ਵਾਲੀ ਗੱਲ ਆ, ਜਦੋਂ ਆਪਾਂ ਹੱਥ ਚਾ ਕੇ ਟਾਕੀ ਲਾਉਣਾ ਪਿੱਛੋਂ ਤੇੜ ਨੰਗੀ ਹੁੰਦੀ ਆ। ਇਹੀ ਬਾਦਲਾਂ ਦਾ ਹਾਲ ਆ। ਬਾਦਲ ਕੇ ਜੇ ਕੋਈ ਗੱਲ ਮਾੜੀ ਜੀ ਕਵਰ ਕਰਨ ਲੱਗਦਾ ਪਿੱਛੋਂ ਤੇੜ ਨੰਗੀ ਹੋ ਜਾਂਦੀ, ਇਹਨਾਂ ਦੇ ਕਰਮ ਹੀ ਇੰਨੇ ਕੀਤੇ ਵੇ ਆ। ਇਸੇ ਕਰਕੇ ਉਹ ਬਾਦਲਾਂ ਨੇ ਅਕਾਲੀ ਦਲ ਨੂੰ ਖਤਮ ਕਰਤਾ। ਅਕਾਲੀ ਦਲ ਅਸੀਂ ਵੀ ਚਾਹੁੰਦੇ ਹਾਂ ਅਕਾਲੀ ਦਲ ਸਰਵਾਈਵ ਹੋਵੇ, ਕਿਉਂਕਿ ਪੰਜਾਬ 'ਚ ਸਿੱਖਾਂ ਦੀ ਮੋਹਰੀ ਜਮਾਤ ਆ, ਨੁਮਾਇੰਦਾ ਜਮਾਤ ਆ। ਪਰ ਉਹ ਕੀ ਆ, ਉਹਦੇ ਵਿੱਚ ਜਿਹੜੇ ਮੂਹਰੇ ਖੜੇ ਲੋਕ ਚਿਹਰੇ ਨੇ, ਉਹਨਾਂ ਨੂੰ ਲੋਕ ਅੱਜ ਨਫ਼ਰਤ ਨਾਲ ਦੇਖਦੇ ਆ। ਉਹਨਾਂ ਨੇ ਕੌਮ ਨੂੰ ਅੱਜ ਜਿੱਥੇ ਲੈ ਕੇ ਗਏ ਆ। ਉਸੇ ਸਬੰਧ 'ਚ ਭਾਈ ਸਾਹਿਬ ਨੇ ਜਿਹੜਾ ਅਖੀਰ ਦੇ ਵਿੱਚ ਬਾਈ ਜੀ ਲਿਖਿਆ, ਉਹ ਬਾ ਕਮਾਲ ਗੱਲਾਂ ਨੇ। ਅਖੀਰ ਦੇ ਵਿੱਚ ਭਾਈ ਸਾਹਿਬ ਕਹਿੰਦੇ ਕੀ ਆ, ਉਹੀ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ, ਪ੍ਰਧਾਨ ਮੰਤਰੀ ਕਹਿੰਦੇ ਵੀ ਇੱਕ ਪਾਸੇ ਪ੍ਰਧਾਨ ਮੰਤਰੀ ਕਹਿੰਦਾ ਵੀ ਦੇਸ਼ ਸਾਡੇ ਜਿਹੜੇ ਸਾਹਿਬਜ਼ਾਦੇ ਉਹਨਾਂ ਤੋਂ ਪ੍ਰੇਰਨਾ ਲਓ। ਉਹ ਫਿਰ ਦੱਸ ਵੀ ਰਹੇ ਆ ਕਿ ਜਿਹੜੇ ਸਾਹਿਬਜ਼ਾਦੇ ਆ ਉਹ ਕੀ ਕਹਿੰਦੇ ਆ, ਸਾਹਿਬਜ਼ਾਦਿਆਂ ਦੇ ਸ਼ਹਾਦਤਾਂ ਤੋਂ ਤਾਂ ਜ਼ੁਲਮ ਦੇ ਖਿਲਾਫ, ਗੁਨਾਹਗਾਰਾਂ ਦੇ ਖਿਲਾਫ ਤੇ ਪਾਪੀਆਂ ਦੇ ਖਿਲਾਫ ਲੜਨ ਦੀ ਪ੍ਰੇਰਣਾ ਮਿਲਦੀ ਆ, ਨਾ ਕਿ ਜ਼ਾਲਮਾਂ ਤੇ ਪਾਪੀਆਂ ਤੋਂ ਰਹਿਮ ਮੰਗਣ ਦੀ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਹਾਂਜੀ ਧੱਕਾ ਹੋਇਆ, ਜ਼ੁਲਮ ਢਾਇਆ ਗਿਆ ਚੁਰਾਸੀ 'ਚ, ਇਹੀ ਮੋਦੀ ਕਹਿੰਦਾ, ਤੇ ਇੱਕ ਪਾਸੇ ਫਿਰ ਅਮਿਤ ਸ਼ਾਹ ਉਸੇ ਦੀ ਮਾਂ ਕੇ ਇੱਕ ਪਿਆਦਾ ਬੋਲ ਕੀ ਰਿਹਾ ਵੀ ਤੁਸੀਂ ਮਾਫੀ ਨਹੀਂ ਮੰਗਦੇ ਤੁਹਾਨੂੰ ਛੱਡਿਆ ਨਹੀਂ ਜਾ ਸਕਦਾ। ਸੋ ਮੈਂ ਕਹਿੰਦਾ ਵੀ ਇਹਨਾਂ ਨੂੰ ਆਪ ਫੈਸਲਾ ਕਰਕੇ ਇਸ ਚੀਜ਼ ਨੂੰ ਹਿਊਮਨ ਮੈਂ ਕਿ ਰਾਈਟਸ ਦੇ ਗਰਾਊਂਡ ਦੇ ਉੱਤੇ ਲੈ ਕੇ ਆਪਦੀ ਆਪ ਇਹਨਾਂ ਨੂੰ ਤਾਂ ਇਹਦੇ ਉੱਤੇ ਫੈਸਲਾ ਲੈਣਾ ਚਾਹੀਦਾ ਤੇ ਕੌਮ ਨੂੰ ਉੱਠ ਕੇ ਕੀ ਆ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਇਸੇ ਕਰਕੇ ਕਹਿਣਾ ਵੀ ਇਸ ਗੱਲ ਨੂੰ ਐਸਜੀਪੀਸੀ ਨਹੀਂ ਚੱਕੂਗੀ। ਅਸੀਂ ਤਾਂ ਹੀ ਅੱਜ ਕੀ ਆ ਤੁਹਾਡੇ ਚੈਨਲ ਥਰੂ ਵੀ ਮੰਗ ਕਰਦੇ ਆ ਐਸਜੀਪੀਸੀ ਤੋਂ ਵੀ ਜਿਵੇਂ ਸੌਦਾ ਸਾਹਿਬ ਦੀਆਂ ਮਾਫੀਆਂ ਛਪਾ ਛਪਾ ਵੰਡੀਆਂ ਸੀ ਨਾ, ਇਹਨਾਂ ਨੂੰ ਅਖਬਾਰਾਂ 'ਚ ਛਪਾਓ ਤੇ ਖਾਸ ਤੌਰ ਤੇ ਨੈਸ਼ਨਲ ਲੈਵਲ ਦੇ ਅਖਬਾਰਾਂ 'ਚ ਉਹਨਾਂ 'ਚ ਜ਼ਰੂਰ ਛਪਾਇਆ ਜਾਵੇ ਜਿਹੜੇ ਮੋਦੀ ਕੇ ਪੜ੍ਹਦੇ ਨੇ। ਤੇ ਆਹੀ ਮੈਂ ਭਗਵੰਤ ਮਾਨ ਨੂੰ ਵੀ ਇੱਕੋ ਗੱਲ ਕਹਿਣਾ ਕਿ ਭਗਵੰਤ ਮਾਨ ਜੇ ਆਪਦੀ ਐਡ ਹੋਰ ਸਟੇਟਾਂ 'ਚ ਜਾ ਕੇ ਕਰ ਸਕਦਾ ਆਪਦੀ ਪਾਰਟੀ ਖਾਤਰ, ਤਾਂ ਕੌਮ ਦਾ ਮਾੜਾ ਜਿਹਾ ਸਕਾ ਹੋ ਜੇ ਤਾਂ ਉਹ ਜਿਹੜੀ ਚਿੱਠੀ ਆ ਮੈਂ ਕਹਿਣਾ ਭਗਵੰਤ ਮਾਨ ਸਰਕਾਰ ਦੇ ਖਰਚ ਤੇ ਵੀ ਛਪਾਵੇ, ਹੋਰ ਸਟੇਟਾਂ ਦੇ ਲੋਕਾਂ ਨੂੰ ਪਤਾ ਲੱਗੇ ਕਿ ਕੀ ਇਹਨਾਂ ਦਾ ਕਿਰਦਾਰ ਕੀ ਆ, ਜਿਹੜੇ ਰਾਮ ਮੰਦਿਰ ਦੇ ਵਿੱਚ ਕੀ ਅੱਜ ਮੂਹਰੇ ਲੱਗੇ ਫਿਰਦੇ ਉਹਨਾਂ ਦੇ ਕਿਰਦਾਰ ਕੀ ਨੇ, ਉਹ ਰਾਵਣਾਂ ਨੂੰ ਕੀ ਆ ਕਿਉਂ ਨਾਲ ਲੈ ਕੇ ਖੜਦੇ। ਇਸੇ ਕਰਕੇ ਵਾਰ-ਵਾਰ ਭਾਈ ਸਾਹਿਬ ਨੇ ਇਹੀ ਗੱਲ ਕਹੀ ਆ ਕਿ ਤੁਸੀਂ ਕਿਹਨਾਂ ਦੇ ਨਾਲ ਖੜਦੇ ਹੋ।
ਇੱਕ ਚੀਜ਼ ਹੋਰ ਆ, ਤੁਸੀਂ ਬਾਦਲ ਪਰਿਵਾਰ ਦੇ ਉੱਪਰ ਜਿਹੜਾ ਸਵਾਲ ਖੜੇ ਖੜੇ ਕਰਦੇ ਕਰ ਰਹੇ ਹੋ ਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਨੇ ਖਤਮ ਕਰਤਾ ਹੈ, ਪਰ ਬਾਦਲ ਪਰਿਵਾਰ ਤਾਂ ਇਹ ਕਹਿੰਦਾ ਕਿ ਜੇਕਰ ਸਾਨੂੰ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਈ ਆ, ਉਹ ਵੀ ਹਰਸਿਮਰਤ ਕੌਰ ਬਾਦਲ ਨੇ ਉਠਾਈ ਆ, ਭਾਈ ਸਾਹਿਬ ਦੇ ਭੈਣ ਨੇ ਜਿਹੜੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੇ ਆ ਚੋਣਾਂ ਲੜਦੇ ਨੇ, ਭਾਈ ਸਾਹਿਬ ਨੂੰ ਵੀ ਇਹ ਕਿਹਾ ਜਾਂਦਾ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮਿਲ ਕੇ ਚੱਲਦੇ ਨੇ, ਤੁਸੀਂ ਉਸੇ ਬਾਦਲ ਪਰਿਵਾਰ ਦੇ ਉੱਪਰ ਉਂਗਲੀ ਉਠਾ ਰਹੇ ਹੋ।
ਮੈਂ ਸਾਰੇ ਦਰਸ਼ਕਾਂ ਨਾਲ ਇੱਕ ਗੱਲ ਜ਼ਰੂਰ ਸਾਂਝੀ ਕਰਦਾ ਬਾਈ ਜੀ, ਤੁਹਾਡੇ ਵਾਲਾ ਸਵਾਲ ਬਹੁਤ ਮੈਂ ਕਿ ਕੀ ਆ ਨੌਜਵਾਨਾਂ ਦੇ ਸਾਡੇ ਵਰਗਿਆਂ ਦੇ ਦਿਮਾਗ 'ਚ ਹੁੰਦਾ, ਪਰ ਜਦੋਂ ਅਸੀਂ ਬੜਾ ਨੇੜਿਓਂ ਵਿਚਰ ਕੇ ਦੇਖਦੇ ਆ ਨਾ, ਮੈਂ ਇੱਕੋ ਗੱਲ ਕਹਿਣਾ ਕਿ ਪਹਿਲੀ ਗੱਲ ਤਾਂ ਭਾਈ ਰਾਜੋਆਣਾ ਦੀ ਜਿਹੜੀ ਕੁਰਬਾਨੀ ਆ ਉਹਦੇ ਤੇ ਕੋਈ ਕਿੰਤੂ ਪਰੰਤੂ ਹੋ ਹੀ ਨਹੀਂ ਸਕਦਾ। ਮੈਂ ਪਹਿਲਾਂ ਵੀ ਇਹ ਗੱਲ ਕਹਿੰਦਾ ਰਿਹਾ, ਉਹਨਾਂ ਦੀ ਭੈਣ ਦੇ ਨਾਲ ਮੈਂ ਇੱਕ ਦੋ ਡਿਬੇਟਾਂ ਦੇ ਵਿੱਚ ਵੀ ਬੈਠਾ, ਉਦੋਂ ਵੀ ਅਸੀਂ ਕੀ ਆ ਉਹਨਾਂ ਨੂੰ ਪ੍ਰਣਾਮ ਕਰਦੇ ਆ, ਅੱਜ ਵੀ ਕਹਿੰਦੇ ਆ, ਪਰ ਮੈਂ ਇੱਕੋ ਗੱਲ ਪੰਜਾਬੀਆਂ ਨੂੰ ਕਹਿਣਾ ਵੀ ਇਹ 'ਚ ਨਿਖਿੱਧਪੁਣਾ ਸਾਡਾ ਜੇ ਅੱਜ ਉਹਨਾਂ ਨਾਲ ਮੈਂ ਕੇ ਕੀ ਆ ਖੜੇ ਆ। ਕਾਰਨ ਕੀ ਆ, ਅਸੀਂ ਸਾਰੇ ਜਾਣਦੇ ਆ ਕਿ ਜਦੋਂ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਕੀ ਆ ਮਾਫ ਕਰਾਈ ਜਾਂਦੀ ਆ ਜਾਂ ਰਾਸ਼ਟਰਪਤੀ ਜਿਹੜਾ ਮਾ ਕੇ ਉਹ ਫੈਸਲਾ ਕਰਦੇ ਆ, ਉਹ ਸਾਰਾ ਹੋਇਆ ਕਿੰਨਾ ਕਰਕੇ, ਬਾਦਲਾਂ ਕਰਕੇ, ਕਿਉਂਕਿ ਕੌਮ ਦੀ ਕੀ ਆ ਕੋਈ ਲੀਡਰਸ਼ਿਪ ਕੌਮ ਕੋਲੇ ਹੈ ਨਹੀਂ ਸੀ। ਬਾਦਲ ਕੇ ਸਿਰਫ ਕੌਮ ਦੇ ਉਨੇ ਕੁ ਸਕੇ ਹੋਏ ਆ ਜਿੰਨੇ ਕੁ ਉਹਨਾਂ ਦੀ ਸਿਆਸਤ ਦੀ ਕੁਰਸੀ ਬਚਦੀ ਆ। ਉਹਨਾਂ ਨੇ ਕੀਤਾ ਕੀ ਸੀ ਉਦੋਂ ਬਾਅਦ ਮੈਂ ਕਿਹਾ ਕਹੀ ਘਰਾਂ ਦੇ ਕਾਲੇ ਝੰਡੇ ਚੜਾਉਣ ਵਾਸਤੇ, ਸ਼ਾਇਦ ਭੁੱਲ ਗਏ ਹੋਣਗੇ ਲੋਕ ਕਿਹਾ ਕਿਹਨੇ ਸੀ, ਇਹਨਾਂ ਨੇ ਕਿਹਾ ਸੀ। ਐਸਜੀਪੀਸੀ ਵੱਲੋਂ ਵੀ ਫਰਮਾਨ ਜਾਰੀ ਹੋਏ ਸੀ। ਤਾਂ ਲੋਕਾਂ ਨੇ ਜਦੋਂ ਕੀ ਆ ਲੋਕ ਉੱਠ ਕੇ ਖੜੇ ਹੋ ਗਏ, ਤਾਕਤ ਲੋਕਾਂ ਦੀ ਸੀ ਪਰ ਤਾਕਤ ਨੂੰ ਵਰਤ ਕੌਣ ਗਿਆ, ਬਾਦਲ ਕੇ ਵਰਤ ਗਏ। ਤਾਂ ਜਦੋਂ ਮੇਰੇ ਕੋਈ ਪੱਖ ਦੇ ਵਿੱਚ ਮੈਂ ਜੇਲ੍ਹ 'ਚ ਬੈਠਾ, ਮੇਰੀ ਕੋਈ ਸਾਰ ਨਹੀਂ ਲੈ ਰਿਹਾ, ਜਿਹੜਾ ਬੰਦਾ ਬਾਹਰ ਬੈਠਾ ਕੋਈ ਮੇਰੇ ਹੱਕ 'ਚ ਬੋਲੂਗਾ ਤਾਂ ਮੈਨੂੰ ਉਹ ਚੰਗਾ ਲੱਗੂਗਾ। ਪਰ ਮੈਂ ਕਹਿਣਾ ਵੀ ਭਾਈ ਸਾਹਿਬ ਨੂੰ ਵੀ ਹੌਲੀ ਹੌਲੀ ਚਾਨਣ ਹੋ ਜਾਣਾ, ਜੇਲ੍ਹ 'ਚ ਬੈਠੇ ਬੰਦੇ ਨੂੰ ਉਹਨਾਂ ਦਾ ਕੀ ਪਤਾ। ਮੈਂ ਕਹਿਣਾ ਜਿਹੜੇ ਲੋਕ ਜੇਲ੍ਹ 'ਚੋਂ ਬਾਹਰ ਬੈਠੇ ਆ, ਆ ਭਾਈ ਕੌਂਕੇ ਜੀ ਦਾ ਮਰਡਰ ਵਾਲਾ ਕੇਸ ਹੁਣ ਉੱਠ ਕੇ ਜਦੋਂ ਖੜਾ ਹੋਇਆ, ਉਹ ਕਬਰਾਂ 'ਚੋਂ ਉੱਠ ਕੇ ਮੈਂ ਕਹਿਣਾ ਇਤਿਹਾਸ ਖਤਮ ਨਹੀਂ ਹੁੰਦਾ, ਬਾਰ-ਬਾਰ ਉਠਾਏ ਜਾਣਗੇ ਕਬਰਾਂ 'ਚੋਂ ਪਿੰਜਰ, ਕਿਸੇ ਸ਼ਾਇਰ ਨੇ ਐਵੇਂ ਨਹੀਂ ਕਿਹਾ, ਪੇਸ਼ ਹੋਣਗੇ ਜਿਉਂਦਿਆਂ ਦੀਆਂ ਅਦਾਲਤਾਂ ਵਿੱਚ।
ਹਾਰ ਪਹਿਨਣ ਲਈ ਕਦੇ ਫੁੱਲਾਂ ਦੇ ਤੇ ਕਦੇ ਕੰਡਿਆਂ ਦੇ। ਤਾਂ ਹੁਣ ਕੰਡਿਆਂ ਦੇ ਹਾਰ ਜਦੋਂ ਪਾਏ ਗਏ, ਲੋਕਾਂ ਨੂੰ ਤਾਂ ਹੁਣ ਪਤਾ ਲੱਗਿਆ ਵੀ ਉਹਦੇ ਵਿੱਚ ਹੱਥ ਇਹਨਾਂ ਦਾ ਵੀ ਵਿੱਚ ਸ਼ਾਮਲ ਸੀ। ਤੇ ਅਸੀਂ ਬਾਦਲ ਕਿਆਂ ਨੂੰ ਕੀ ਆਪਦੀ ਨੁਮਾਇੰਦਾ ਜਮਾਤ ਸਮਝੀ ਗਏ ਆ। ਬੜਾ ਕੁਛ ਆ ਬਾਈ ਜੀ ਜਿਹੜਾ ਕੀ ਆ ਲੁਕਿਆ ਪਿਆ। ਸੋਸ਼ਲ ਮੀਡੀਆ ਤੁਹਾਡੇ ਵਰਗੇ ਭਰਾ ਹੈਗੇ ਆ ਜਿਹੜੇ ਕੀ ਆ, ਮੈਂ ਕਹਿੰਦਾ ਵੀ ਇਹਨਾਂ ਚੀਜ਼ਾਂ ਨੂੰ ਲੋਕਾਂ 'ਚ ਲੈ ਕੇ ਜਾਣਗੇ। ਅਸੀਂ ਤਾਂ ਹੋਰ ਭਰਾਵਾਂ ਨੂੰ ਵੀ ਕਹਿਣਾ ਆ ਵੀ ਇਹਨਾਂ ਚੀਜ਼ਾਂ ਦੇ ਉੱਤੇ ਡਿਸਕਸ਼ਨ ਕੀਤੀ ਜਾਵੇ ਓਪਨ ਬੈਠ ਕੇ। ਬੜੇ ਲੋਕ ਨੇ ਜਿਹੜੇ ਅੱਜ ਵੀ ਚੈਨਲ ਬਦਲ ਕੇ ਵੀ ਮੈਂ ਕਿ ਬੜਿਆਂ ਨੂੰ ਬੰਦ ਚੁੱਪ ਕਰਾਉਂਦੇ ਆ।
ਪਰ ਬਾਦਲ ਕੇ ਤਾਂ ਬਾਦਲ ਪਰਿਵਾਰ ਜਿਹੜਾ, ਖਾਸ ਕਰ ਬਾਦਲ ਪਰਿਵਾਰ ਦੀ ਗੱਲ ਕਰਾਂ, ਬਾਦਲ ਪਰਿਵਾਰ ਤਾਂ ਇਹ ਕਹਿੰਦੇ ਨੇ, ਸੁਖਬੀਰ ਸਿੰਘ ਬਾਦਲ ਅਕਸਰ ਕਹਿੰਦੇ ਸੁਣੇ ਜਾਂਦੇ ਨੇ ਕਿ ਪੰਥਕ ਪਾਰਟੀ ਸਾਡੀ ਆ, ਕੌਮ ਦੇ ਲਈ ਅਸੀਂ ਜਿੰਨਾ ਕੀਤਾ ਓਨਾ ਕਿਸੇ ਨੇ ਨਹੀਂ ਕੀਤਾ, ਜਾਂ ਪੰਥ ਦੇ ਲਈ ਜੇ ਕੋਈ ਭਲਾ ਕਰ ਸਕਦਾ, ਚੰਗਾ ਕਰ ਸਕਦਾ, ਉਹ ਅਸੀਂ ਹੀ ਕਰ ਸਕਦੇ ਹਾਂ। ਉਹ ਤਾਂ ਕਹਿੰਦੇ ਕਿ ਪੰਥ ਦੇ ਪੰਥ ਦੇ ਲਈ ਕਰ ਹੀ ਅਸੀਂ ਸਕਦੇ, ਹੋਰ ਕੋਈ ਕਰ ਨਹੀਂ ਸਕਦਾ।
ਹੁਣ ਵੀ ਬੰਦੀ ਸਿੰਘਾਂ ਲਈ ਮੁਹਿੰਮ ਚਲਾ ਰਹੇ ਆ, ਐਸਜੀਪੀਸੀ ਚਲਾ ਰਹੀ ਹੈ, ਉਹ ਸਾਰੀ ਉਹ ਕਹਿੰਦੇ ਵੀ ਬਾਦਲ ਕੇ ਤਾਂ ਕਹਿ ਰਹੇ ਵੀ ਅਸੀਂ ਕਰਾ ਰਹੇ ਹਾਂ, ਹੋਰ ਕੀ ਕਰੀਏ।
ਬੰਦੀ ਸਿੰਘਾਂ ਲਈ ਵੀ ਉਹ ਮੁਹਿੰਮ ਚਲਾ ਰਹੇ ਆ। ਉਹ ਕਹਿੰਦੇ ਦੱਸੋ ਹੋਰ ਪੰਥ ਦੇ ਲਈ ਕੌਣ ਕਰ ਰਿਹਾ?
ਮੈਂ ਕਹਿਣਾ ਬਾਈ ਜੀ ਲੋਕ ਬਹੁਤ ਬਿਹਤਰ ਜਾਣਦੇ ਆ, ਇਹ ਬੰਦੀ ਸਿੰਘ ਅੱਜ ਦੇ ਥੋੜੀ ਬੰਦ ਨੇ। ਉਦੋਂ ਬਾਅਦ ਮੈਨੂੰ ਇਹ ਦੱਸੋ ਵੀ ਅਕਾਲੀ ਦਲ ਦੀ ਸਰਕਾਰ ਕਿੰਨੇ ਸਤਾਨਵੇਂ ਤੋਂ ਬਾਅਦ, ਮੈਂ ਕਹਿਣਾ ਉਦੋਂ ਬਾਅਦ ਕਿੰਨੇ ਵਾਰ ਸਰਕਾਰ ਬਣਦੀ ਆ, ਸੱਤ ਤੋਂ ਲੈ ਕੇ ਸਤਾਰਾਂ ਤੱਕ ਸਰਕਾਰ ਇਹਨਾਂ ਦੀ ਰਹਿੰਦੀ ਆ, ਸੈਂਟਰ 'ਚ ਭਾਈਵਾਲ ਇਹਨਾਂ ਦੀ ਸਰਕਾਰ ਰਹਿ ਜਾਂਦੀ ਆ। ਤਾਂ ਉਦੋਂ ਬੰਦੀ ਸਿੰਘਾਂ ਬਾਰੇ ਕੋਈ ਬੋਲਿਆ? ਮੈਂ ਕਹਿਣਾ ਵੀ ਇਹ ਉਨੀ ਕੁ ਕੀ ਆ ਉਹਨੂੰ ਵਰਤਦੇ ਆ ਜਿੰਨੀ ਕਿ ਇਹਨਾਂ ਦੀ ਕੀ ਆ ਕੁਰਸੀ ਦੇ ਪਾਵੇ ਸੁਰੱਖਿਅਤ ਰਹਿੰਦੇ ਆ। ਤੇ ਉਸੇ ਕੁਰਸੀ ਦੇ ਪਾਵਿਆਂ ਥੱਲੇ ਕੌਂਕੇ ਦੇ ਮਰਡਰ ਦੀ ਰਿਪੋਰਟ ਦੱਬੀ ਰੱਖੀ ਆ ਇਹਨਾਂ ਨੇ। ਇਹ ਸਾਰੇ ਲੋਕਾਂ ਨੂੰ ਹੁਣ ਜੱਗ ਜੱਗ ਜ਼ਾਹਰ ਹੋ ਗਿਆ। ਮੈਂ ਇਹੀ ਗੱਲ ਕਰਨਾ, ਲੋਕ ਹੁਣ ਸਿਆਸਤ ਸਮਝ ਵੀ ਰਹੇ ਆ, ਜਾਗ ਵੀ ਰਹੇ ਆ। ਇਸੇ ਕਰਕੇ ਹੁਣ ਇਹਨਾਂ ਨੇ ਤਾਂ ਕਹਿਣਾ ਕਿ ਅਸੀਂ ਸਿੱਖਾਂ ਦੀ ਨੁਮਾਇੰਦਾ ਜਮਾਤ ਆ। ਤੇ ਮੈਂ ਕਹਿਣਾ ਸਿੱਖਿਆ ਨੂੰ ਜਿਹੜਾ ਕੀ ਆ ਦਿੱਲੀ ਤਖਤ ਦੇ ਗੋਡਿਆਂ ਦੇ ਥੱਲੇ ਝੁਕਾਉਣ ਵਾਲੇ ਵੀ ਇਹੀ ਲੋਕ ਨੇ, ਅਸੀਂ ਸਾਰੇ ਜਾਣਦੇ ਆ। ਅੱਜ ਅਮਿਤ ਸ਼ਾਹ ਵਰਗੇ ਟਾਈਮ ਕਿਉਂ ਨਹੀਂ ਦਿੰਦੇ? ਅੱਜ ਅਕਾਲ ਤਖਤ ਦੇ ਜਥੇਦਾਰ ਨੂੰ ਦਿੱਲੀ ਦਾ ਤਖਤ ਸਾਡੇ ਤਖਤ ਨੂੰ ਯਾਰ ਮੈਂ ਕਿ ਟਾਈਮ ਨਹੀਂ ਦੇ ਰਿਹਾ, ਕਿੱਡੀ ਲਾਹਣਤ ਵਾਲੀ ਗੱਲ ਆ। ਉੱਥੋਂ ਤੱਕ ਪਹੁੰਚਦਾ ਕਿਹਨੇ ਕੀਤਾ? ਇਹ ਬਾਦਲ ਕੇ ਲਾਣੇ ਨੇ ਕੀਤਾ, ਕਿਉਂਕਿ ਇਹ ਉਹਨਾਂ ਦੇ ਪੈਰਾਂ 'ਚ ਬਹਿੰਦੇ ਰਹੇ ਆ। ਤੇ ਇਸੇ ਕਰਕੇ ਮੈਂ ਕਹਿਣਾ ਵੀ ਬਾਦਲਾਂ ਤੋਂ ਸੁਚੇਤ ਹੋਣ ਦੀ ਲੋੜ ਆ, ਅਕਾਲੀ ਦਲ ਬਚਣਾ ਚਾਹੀਦਾ, ਸਾਡੀ ਸਰਮੌਰ ਸੰਸਥਾ ਐਸਜੀਪੀਸੀ ਬਚਣੀ ਚਾਹੀਦੀ ਆ। ਪਰ ਉਹ ਬਚਣਗੇ ਤਾਂ ਜੇ ਇਹਨਾਂ ਲੋਕਾਂ ਨੂੰ ਲਾਂਭੇ ਕੀਤਾ ਜਾਊ। ਉਹਦੇ ਵਾਸਤੇ ਕੋਈ ਹੋਰ ਲੋਕ ਉੱਠਣਗੇ, ਜਿਹੜੇ ਕੋਈ ਉੱਠ ਕੇ ਖੜੇ ਹੁੰਦੇ ਆ। ਮੈਂ ਬੜੇ ਬੰਦੇ ਬਾਈ ਜੀ ਪਿਛਲੇ ਟਾਈਮ 'ਚ ਮਿਲੇ ਆ, ਸਿੱਖ ਸਿਆਸਤ ਨਾਲ ਕੀ ਆ ਜੁੜ ਕੇ ਦੇਖਿਆ ਕੁਝ ਪਿਛਲੇ ਟਾਈਮ ਦੇ ਵਿੱਚ, ਬੜੇ ਬੰਦਿਆਂ ਨੂੰ ਕੀ ਆ ਬਾਦਲ ਕਿਆਂ ਨੇ ਬਦਨਾਮ ਕੀਤਾ। ਉਹ ਬੰਦੇ ਬਦਨਾਮ ਕਰਕੇ ਖਤਮ ਕਰਤੇ ਇਹਨਾਂ ਨੇ, ਕਿਉਂਕਿ ਇਹਨਾਂ ਕੋਲੇ ਮੀਡੀਆ ਸੀ, ਇਹਨਾਂ ਕੋਲੇ ਸੋਰਸ ਸੀ। ਜਿਹੜੇ ਬੰਦੇ ਕੋਈ ਆਵਾਜ਼ ਚੱਕਦੇ ਆ, ਸਿੱਖਾਂ ਦੀ ਨੁਮਾਇੰਦਾ ਜਮਾਤ ਦਾ ਕਿਹਨੂੰ ਆਗੂ ਮੰਨਿਆ ਜਾ ਸਿਮਰਨਜੀਤ ਸਿੰਘ ਮਾਨ ਨੂੰ। ਉਹੀ ਸਿਮਰਨਜੀਤ ਮਾਨ ਕੀ ਆ ਸਿੱਖਾਂ 'ਚ ਬਖੇੜਾ ਖੜਾ ਕਰਦਾ, ਕਦੇ ਭਗਤ ਸਿੰਘ ਤੇ ਕੁਐਸਚਨ ਠਾਤਾ, ਕਦੇ ਕਿਸੇ ਤੇ ਠਾਤਾ। ਉਹੀ ਕੀ ਆ ਮੈਂ ਕਹਿੰਦਾ ਕੌਂਕੇ ਦੇ ਮਰਡਰ ਦੀ ਅਧੂਰੀ ਮੈਂ ਕਿ ਚੱਕ ਕੇ ਅਖਬਾਰਾਂ ਦੀਆਂ ਉਹ ਲੈ ਕੇ ਕੇਸ ਫਾਈਲ ਕਰ ਦਿੰਦੇ ਆ, ਤੇ ਕੇਸ ਫਾਈਲ ਇਹੋ ਜਿਹਾ ਕਰਦੇ ਆ ਜਦੋਂ ਰਿਜੈਕਟ ਹੋ ਜਾਂਦਾ ਉਹ ਤਾਂ ਸਗੋਂ ਉਹਨਾਂ ਦਾ ਸਾਥ ਦਿੰਦੇ ਰਹੇ ਆ। ਉਦੋਂ ਬਾਅਦ ਕੋਈ ਬੰਦਾ ਉਸ ਮੈਂ ਕਿ ਕੀ ਆ ਪਟੀਸ਼ਨ ਹੀ ਨਹੀਂ ਪਾ ਸਕਦਾ ਸੀ। ਇਹ ਸਾਰਾ ਕੁਝ ਮੈਂ ਕਿਹਾ ਰਲ ਮਿਲ ਕੇ ਹੋਇਆ। ਸਿੱਖਾਂ ਦੀ ਨੁਮਾਇੰਦਾ ਸਿੱਖਾਂ ਨੂੰ ਅੱਜ ਤੱਕ ਕੋਈ ਬਾਈ ਜੀ ਚੱਜ ਦਾ ਆਗੂ ਨਹੀਂ ਮਿਲਿਆ। ਬੰਦਾ ਬਹਾਦਰ ਅੱਜ ਵੀ ਅਸੀਂ ਉਡੀਕਦੇ ਹਾਂ, ਪਰ ਰੌਲਾ ਕੀ ਆ ਵੀ ਸਾਡੇ ਵਿੱਚੋਂ ਪੈਦਾ ਹੋਣਗੇ, ਗੁਰੂ ਦਾ ਓਟ ਆਸਰਾ ਲੈ ਕੇ ਪੈਦਾ ਹੋਣਗੇ। ਹੁਣ ਮਸਲਾ ਇਹੀ ਆ ਬਾਈ ਜੀ, ਮੈਂ ਕਹਿੰਦਾ ਵੀ ਸਿੱਖਾਂ ਨੂੰ, ਮੈਂ ਜਿੰਨਾ ਕੁ ਸੋਚਦਾ, ਮੇਰੀ ਸੋਚ ਇਹ ਆ ਵੀ ਸਿੱਖਾਂ ਨੂੰ ਤਿੰਨ ਬੰਦਿਆਂ ਨੇ ਵਰਤਿਆ ਹੁਣ ਤੋਂ ਲੈ ਕੇ ਨਹੀਂ, ਮੁੱਢ ਕਦੀਮ ਤੋਂ ਜੋ ਪੁਰਾਣਾ ਟਾਈਮ ਲਾਈਏ, ਸਭ ਤੋਂ ਪਹਿਲਾਂ ਬੰਦਾ ਬਹਾਦਰ ਨੇ, ਫਿਰ ਮਹਾਰਾਜਾ ਰਣਜੀਤ ਸਿੰਘ ਨੇ, ਤੇ ਤੀਜਾ ਬਾਦਲ ਕਾ। ਇਹ ਸਿੱਖਾਂ ਦੇ ਸੈਂਟੀਮੈਂਟਸ ਨੂੰ ਯੂਟਿਲਾਈਜ਼ ਕੀਤਾ ਇਹਨਾਂ ਨੇ। ਪਰ ਤਿੰਨਾਂ ਚੋਂ ਸਹੀ ਕਿਹਨੇ ਵਰਤਿਆ? ਸਭ ਤੋਂ ਵਧੀਆ ਤਾਂ ਵਰਤਿਆ ਮਹਾਰਾਜਾ ਰਣਜੀਤ ਸਿੰਘ ਨੇ। ਉਹ ਕਿਉਂ ਵਰਤ ਸਕਿਆ? ਕਿਉਂਕਿ ਉਹਦੇ ਕੋਲੇ ਕਿਰਦਾਰ ਸੀ, ਕਿਰਦਾਰ ਤਿਆਰ ਕਰਨ ਦਾ ਸਮਾਂ ਮਿਲ ਗਿਆ ਸੀ ਸਾਨੂੰ। ਪਰ ਉਦੋਂ ਪਹਿਲਾਂ ਜਦੋਂ ਬੰਦਾ ਬਹਾਦਰ ਜੀ ਆਉਂਦੇ ਆ, ਉਹਨਾਂ ਨੇ ਸਿੱਖਾਂ ਦੇ ਸੈਂਟੀਮੈਂਟਸ ਵੀ ਵਰਤੇ, ਪਰ ਉਹਨਾਂ ਦੇ ਨਾਲ ਜਿਹੜੇ ਨਾਲ ਬੰਦੇ ਉਹ ਲੈ ਕੇ ਤੁਰੇ, ਉਹਨਾਂ ਨੂੰ ਕੀ ਆ ਨਾਲ ਉਦੋਂ ਚੋਰ ਡਾਕੂ ਵੀ ਨਾਲ ਲੈਣੇ ਪਏ।
ਉਹਨਾਂ ਨੂੰ ਕਿਹਾ ਕਿ ਤੁਸੀਂ ਨਾਲ ਚਲੋ, ਤੁਸੀਂ ਲੁੱਟ ਖੋਹ ਕਰ ਲਿਓ। ਉਹਨਾਂ ਕੋਲੇ ਕਿਰਦਾਰ ਹੈ ਨਹੀਂ ਸੀ, ਕਿਰਦਾਰਾਂ ਦੇ ਨਾ ਹੋਣ ਕਰਕੇ, ਅਣਹੋਂਦ ਕਰਕੇ ਉਹ ਰਾਜ ਚੱਲ ਨਹੀਂ ਸਕਿਆ। ਫਿਰ ਰਾਜ ਚੱਲਿਆ ਕਦੋਂ? ਜਦੋਂ ਦਰਬਾਰਾ ਸਿੰਘ ਵਰਗੇ, ਫੂਲਾ ਸਿੰਘ ਵਰਗੇ ਕਿਰਦਾਰ ਘਟਦੇ ਤੇ ਮਹਾਰਾਜਾ ਰਣਜੀਤ ਸਿੰਘ ਆਉਂਦਾ, ਫਿਰ ਉਹ ਰਾਜ ਵੀ ਚੱਲਦਾ ਤੇ ਦੁਨੀਆ ਦਾ ਸਭ ਤੋਂ ਬਿਹਤਰ ਰਾਜ ਹੋ ਨਿਬੜਦਾ। ਤੇ ਉਦੋਂ ਬਾਅਦ ਫਿਰ ਇਹ ਬਾਦਲ ਕਿਆਂ ਨੇ ਸਿੱਖੀ ਸੈਂਟੀਮੈਂਟਸ ਵਰਤੇ। ਇਹਨਾਂ ਨੇ ਕਿਹਾ ਕੀ ਸੀ? ਟਰੁੱਥ ਕਮਿਸ਼ਨ ਬਣਾਵਾਂਗੇ, ਰੀਕਨਸੀਲੀਏਸ਼ਨ ਕਰਾਂਗੇ ਸਾਰੇ ਮਸਲੇ ਦੀ। ਤੇ ਬਾਈ ਜੀ ਹੋਇਆ ਕੀ? ਜਿੱਦੇ ਬਣ ਜਾਂਦੇ ਤੇ ਹਰਦੇਵ ਅਰਸੀ ਜਦੋਂ ਸਵਾਲ ਕਰਦਾ ਵਿਧਾਨ ਸਭਾ 'ਚ ਤਾਂ ਕਹਿੰਦੇ ਕਾਕਾ ਜੀ ਇਹ ਗੱਲਾਂ ਹੁਣ ਛੇੜਨ ਵਾਲੀਆਂ ਹੈ ਨਹੀਂ। ਅੱਜ ਵੀ ਉਹ ਅੱਗ ਨੂੰ ਧੁਖਦੀ ਕਿਉਂ ਰੱਖਿਆ? ਤਾਂ ਕਿਉਂਕਿ ਉਹਦੇ ਤੇ ਰੋਟੀਆਂ ਲਾਉਣੀਆਂ ਸੀ ਇਹਨਾਂ ਨੇ। ਬਾਈ ਜੀ ਮੈਂ ਕਹਿਣਾ ਵੀ ਉਹ ਅੱਗ ਸ਼ਾਂਤ ਕਦੋਂ ਹੋਊ? ਚੁਰਾਸੀ ਤੋਂ ਪਚਾਨਵੇਂ ਤੱਕ ਜਿਹੜਾ ਦੁਖਾਂਤ ਭੋਗਿਆ। ਸਭ ਤੋਂ ਪਹਿਲਾਂ ਰੀਕਨਸੀਲੀਏਸ਼ਨ ਜਿੰਨਾ ਚਿਰ ਨਿਬੜਦੀ ਨਹੀਂ, ਫੜ ਕੇ ਮੈਂ ਕਹਿਣਾ ਵੀ ਇਹੀ ਪੁਲਿਸ ਵਾਲੇ ਟੰਗੇ ਹੁੰਦੇ ਘੋਟਨੇ ਵਰਗੇ ਇਹਨਾਂ ਨੇ ਇਹਨਾਂ ਤੇ ਕੀਤਾ ਹੁੰਦਾ, ਅੱਜ ਲੋਕ ਮੈਂ ਕਿ ਇਹਨਾਂ ਦੇ ਨਾਲ ਖੜਦੇ। ਹੁਣ ਰੀਕਨਸੀਲੀਏਸ਼ਨ ਜੇ ਇਹਦੀ ਨਿਬੜ ਜਾਂਦੀ, ਹੁਣ ਇਸੇ ਕਰਕੇ ਇਹਨਾਂ ਮੁੱਦਿਆਂ ਨੂੰ ਇਹ ਭਖਦੇ ਰੱਖਦੇ ਆ ਤੇ ਭਖਦੇ ਰੱਖਣ ਕਰਕੇ ਇਹਨਾਂ ਦੀ ਸਿਆਸਤ ਮਾ ਕੇ ਉਹ ਸੀਗੀ। ਪਰ ਹੁਣ ਲੋਕਾਂ ਦੇ ਵਿੱਚ ਕੀ ਆ, ਜਿਵੇਂ ਮੀਡੀਆ ਆ ਗਿਆ, ਹਰ ਬੰਦਾ ਆ ਗਿਆ, ਹਰੇਕ ਬੰਦਾ ਬੋਲਦਾ, ਤਾਂ ਹਰ ਨਿੱਕੀ ਤੋਂ ਨਿੱਕੀ ਗੱਲ ਵੀ ਬਾਹਰ ਨਿਕਲ ਰਹੀ ਆ। ਇਸੇ ਕਰਕੇ ਅੱਜ ਇਹਨਾਂ ਦੀ ਜਿਹੜੀ ਸਿਆਸਤ ਆ ਉਹ ਬਿਲਕੁਲ ਕੀ ਆ, ਮੈਂ ਕਹਿੰਦਾ ਮਰਨ ਕਿਨਾਰੇ ਨਹੀਂ, ਖਤਮ ਹੀ ਹੋ ਚੁੱਕੀ ਆ ਤੇ ਟੋਏ ਦੇ ਵਿੱਚ ਦੱਬੀ ਗਈ ਆ।
ਕਿ ਇਹ ਇਹ ਜਿਹੜੀ ਚਿੱਠੀ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਚਿੱਠੀ ਕਿਸ ਤਰ੍ਹਾਂ ਦਾ ਅਸਰ ਛੱਡੂ? ਸਿੱਖ ਸਿਆਸਤ ਦੀ ਗੱਲ ਕਰਾਂ ਜਾਂ ਖਾਸ ਕਰ ਰਾਜਨੀਤੀ, ਕਿਸ ਤਰ੍ਹਾਂ ਦਾ ਅਸਰ ਛੱਡੂ?
ਸਭ ਤੋਂ ਵੱਡੀ ਗੱਲ ਬਈ ਜਿਹੜਾ ਤੁਸੀਂ ਸਵਾਲ ਕੀਤਾ ਨਾ, ਇਹੀ ਸਭ ਤੋਂ ਵੱਧ ਲੋਕਾਂ ਨੂੰ ਸਮਝਣ ਦੀ ਲੋੜ ਆ ਵੀ ਇਹਦਾ ਅਸਰ ਤਾਂ ਸਾਡੇ ਤੇ ਡਿਪੈਂਡ ਕਰਦਾ, ਅਸੀਂ ਇਹ ਚਿੱਠੀ ਨੂੰ ਕਿੰਨਾ ਕਮਾ ਕੇ ਕੀ ਆ ਲੋਕਾਂ 'ਚ ਲੈ ਕੇ ਜਾਂਦੇ ਆ, ਕਿੰਨਾ ਕੁ ਲੋਕ ਇਹਨੂੰ ਸਮਝਦੇ ਆ ਤੇ ਕਿੰਨਾ ਕੁ ਲੋਕ ਇਹਨੂੰ ਪ੍ਰਚਾਰ, ਕਿਉਂਕਿ ਇਸ ਚੀਜ਼ ਦਾ ਪ੍ਰਚਾਰ ਬਾਦਲ ਕੇ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੇ ਭਾਈਵਾਲ ਤਾਂ ਅੱਜ ਵੀ ਉਹਨਾਂ ਦੇ ਮੂੰਹ ਕੰਨੀ ਝਾਕੀ ਜਾਂਦਾ ਵੀ ਸਾਡੇ ਨਾਲ ਸ਼ਾਇਦ ਸਾਥ ਦੇ ਦੇਣ। ਉਹਦਾ ਮੈਂ ਕੇ ਉਹ ਚੀਜ਼ ਤੋਂ ਅਜੇ ਵੀ ਵਿਰੋਧ ਕਰਨ ਤੋਂ ਡਰਨਗੇ ਨਾ, ਐਸਜੀਪੀਸੀ ਕੋਈ ਸਟੈਂਡ ਲਵੇ ਇਸ ਦੇ ਉੱਤੇ। ਤਾਂ ਸਾਨੂੰ ਇਹਦਾ ਇੰਨਾ ਕਮਾ ਕੇ ਇਸ ਚੀਜ਼ ਨੂੰ ਪ੍ਰਚਾਰ ਕਰਨਾ ਚਾਹੀਦਾ ਸ਼ਰਨ, ਜੇ ਸਾਡੀਆਂ ਭਾਵਨਾਵਾਂ ਇਹਦੇ ਨਾਲ ਜੁੜੀਆਂ ਨੇ। ਤੇ ਭਾਈ ਰਾਜੋਆਣਾ ਤੁਸੀਂ ਕੀ ਆ ਮੰਨਦੇ ਹੋ ਜਿੰਦਾ ਸ਼ਹੀਦ, ਤਾਂ ਮੈਂ ਕਹਿੰਦਾ ਫੇਰ ਸਾਨੂੰ ਇਹ ਚਿੱਠੀ ਨੂੰ ਸਮਝਣਾ ਵੀ ਪਊ। ਜਿਹੜਾ ਅਖੀਰ ਦੇ ਵਿੱਚ ਬਾਈ ਜੀ ਭਾਈ ਸਾਹਿਬ ਜਿਹੜੀ ਗੱਲ ਕਰਦੇ ਆ ਨਾ, ਉਹਨਾਂ ਨੇ ਇਹਨਾਂ ਦੇ ਜਿੰਨੇ ਵੀ ਮੈਂ ਕਿਹਾ ਕਰਮ ਹੋਇਆ, ਗੋਧਰਾ ਕਾਂਡ ਵਾਲੇ ਹੋਇਆ, ਜਿੰਨੇ ਵੀ ਸਾਰਿਆਂ ਨੂੰ ਉਹਨਾਂ ਨੇ ਬਰੀ ਕਰਾਇਆ, ਹੋਰ ਜਿਹੜੇ ਜਿਹੜੇ ਮੈਂ ਕਿ ਬਿਲਕਿਸ ਬਾਨੋ ਵਾਲੇ ਵੀ ਇਹਨਾਂ ਨੇ ਕਹਿਤਾ, ਹੋਰ ਵੀ ਜਿਹੜੇ ਮੈਂ ਕਿ ਜਿੰਨੇ ਕੇਸ ਇਹਨਾਂ ਨੇ ਨਿਬੇੜੇ ਆ। ਇਹ ਭਾਈ ਸਾਹਿਬ ਇੱਕ ਬੜੀ ਵਧੀਆ ਗੱਲ ਕਹਿੰਦੇ ਆ, ਕਹਿੰਦੇ ਤੁਸੀਂ ਸੰਸਕਾਰੀ ਬ੍ਰਾਹਮਣ ਕਹਿ ਕੇ ਉਹਨਾਂ ਨੂੰ ਪੂਜਦੇ ਹੋ, ਤੇ ਸਭ ਤੋਂ ਪੰਜਾਬ 'ਚ ਜਿਹੜੀ ਅੱਗ ਭਖ ਰਹੀ ਆ ਬਾਈ ਜੀ, ਲੋਕਾਂ ਦੇ ਅੰਦਰ ਇੱਕ ਨਾ ਮਸਲਾ ਸੁਲਗ ਰਿਹਾ ਜਿਹੜਾ ਬਾਦਲ ਕਿਆਣੇ ਮਾ ਕੇ ਕੀ ਆ, ਇਹ ਦੋਸ਼ੀ ਵੀ ਹੈਗੇ ਉਹਦੇ 'ਚ ਸੌਦਾ ਸਾਧ ਵਾਲਾ, ਉਹਦੇ ਬਾਰੇ ਵੀ ਭਾਈ ਸਾਹਿਬ ਨੇ ਜ਼ਿਕਰ ਕੀਤਾ। ਸੌਦਾ ਸਾਧ ਬਾਰੇ ਭਾਈ ਸਾਹਿਬ ਸਪਸ਼ਟ ਕਹਿੰਦਾ ਕਿ ਤੁਸੀਂ ਆਪਣੀਆਂ ਸਾਧਵੀਆਂ ਨਾਲ ਬਲਾਤਕਾਰ ਦੇ ਦੋਸ਼ੀ ਡੇਰਾ ਮੁਖੀ ਨੂੰ ਹਰ ਚੋਣਾਂ ਤੋਂ ਪਹਿਲਾਂ ਪੇਰੋਲਾਂ ਤੇ ਰਿਹਾ ਵੀ ਰਿਹਾ ਹੀ ਨਹੀਂ ਕਰਦੇ, ਸਗੋਂ ਤੁਹਾਡੀ ਪਾਰਟੀ ਦੇ ਆਗੂ ਉਸ ਬਲਾਤਕਾਰੀ ਨੂੰ ਸਰਕਾਰੀ ਸਮਾਗਮਾਂ ਦਾ ਮੁੱਖ ਮਹਿਮਾਨ ਵੀ ਬਣਾਉਂਦੇ ਹਨ, ਉਸ ਬਲਾਤਕਾਰੀ ਤੋਂ ਆਸ਼ੀਰਵਾਦ ਵੀ ਲੈਂਦੇ ਆ। ਦੂਜੇ ਪਾਸੇ ਮੈਂ ਅਠਾਈ ਸਾਲਾਂ ਤੋਂ ਸਤਾਰਾਂ ਸਾਲਾਂ ਤੋਂ ਫਾਂਸੀ ਦੀ ਚੱਕੀ ਦੇ ਵਿੱਚ ਬੈਠਾ ਆਪਣੇ ਹੋਣ ਵਾਲੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ। ਤੁਹਾਡੇ ਇਨਸਾਫ ਦਾ ਤਰਾਜੂ ਨੇ ਸਪਸ਼ਟ ਕਿਹਾ ਕਿ ਕਹਿੰਦਾ ਕੀ ਹੈ, ਪੱਖਪਾਤੀ ਆ। ਪੱਖਪਾਤੀ ਦਾ ਮਤਲਬ ਕੀ ਹੈ? ਕਹਿੰਦੇ ਵਿਚਾਰਧਾਰਕ ਤੌਰ ਤੇ ਕੀ ਆ, ਬੰਦੇ ਨੂੰ ਇਨਸਾਫ ਦਿੰਦਾ। ਜਿਹਦਾ ਵਿਚਾਰਧਾਰਾ ਤੁਹਾਡੀ ਸਾਡੇ ਨਾਲ ਰਲਦੀ ਆ ਤਾਂ ਤੁਹਾਨੂੰ ਇਨਸਾਫ ਆ, ਤੁਸੀਂ ਬਰੀ ਹੋ, ਚਾਹੇ ਬਲਾਤਕਾਰ ਕਰੋ, ਚਾਹੇ ਕਤਲ ਕਰੋ, ਚਾਹੇ ਮਾਸੂਮਾਂ ਦਾ ਮਰਡਰ ਕਰੋ। ਤੇ ਜੇ ਵਿਚਾਰਧਾਰਾ ਸਾਡੇ ਨਾਲ ਨਹੀਂ ਰਲਦੀ ਫਿਰ ਤੁਸੀਂ ਦੋਸ਼ੀ ਹੋ, ਤੁਸੀਂ ਅੱਤਵਾਦੀ ਹੋ।
ਸੰਸਦ ਦੇ ਵਿੱਚ ਦਾਖਲ ਹੋਣ ਵਾਲੇ ਬੰਦੇ ਅੱਜ ਕੀ ਆ, ਇਹਨਾਂ ਨੂੰ ਅੱਤਵਾਦੀ ਲੱਗਦਾ, ਪਰ ਭਗਤ ਸਿੰਘ ਦੀ ਇਹ ਪੂਜਾ ਕਰਦੇ ਆ। ਉਹ ਵਿਚਾਰੇ ਰੁਜ਼ਗਾਰ ਹੀ ਮੰਗਣ ਵਾਲੇ ਲੋਕ ਸੀ। ਕਿੰਨੇ ਕੁ ਸਿੱਖਾਂ ਨੇ ਮਾ ਕੇ, ਕਿੰਨੇ ਕੁ ਪੰਜਾਬੀਆਂ ਨੇ ਜਾਂ ਕਿੰਨੇ ਕੁ ਮਾ ਕੇ ਮੁਲਕ ਦੇ ਵਿੱਚ ਲੋਕਾਂ ਨੇ ਉਹਨਾਂ ਦੇ ਉੱਤੇ ਨਾਲ ਸਿੰਪਥੀ ਦਿਖਾਈ, ਸਭ ਨੂੰ ਉਹ ਭੈੜੇ ਲੱਗੇ। ਤੇ ਜਿਹੜਾ ਬੰਦਾ ਉੱਥੇ ਕੀ ਆ ਕੁੱਟਦਾ ਸਾਡੇ ਲਿਆ ਕੇ ਕੀ ਉਹੋ ਜਿਹੇ ਕਾਂਗਰਸੀ ਜਿਹੜਾ ਐਮਪੀ ਸੀਗਾ, ਜਿਹੜਾ ਉਹਦੇ ਮਾ ਕੇ ਵਿਚਾਰੇ ਬੇਰੁਜ਼ਗਾਰ ਰੌਲਾ ਪਾਉਣ ਵਾਲੇ ਬੰਦਿਆਂ ਦੇ ਕੁੱਟਦਾ, ਉਹਨਾਂ ਉਹਨਾਂ ਨੂੰ ਲਿਆ ਕੇ ਸਨਮਾਨਿਤ ਕਰਦੇ। ਸਾਡਾ ਕਿਰਦਾਰ ਕਿੱਥੇ ਆ? ਸਾਨੂੰ ਆਪਣੇ ਅੰਦਰ ਝਾਤੀ ਮਾਰਨੀ ਪਊ। ਉਹਨਾਂ ਨੇ ਇਹ ਝਾਤੀ ਮਰਵਾਈ ਆ। ਅਖੀਰ ਦੇ ਵਿੱਚ ਜਿਹੜੀ ਉਹਨਾਂ ਨੇ ਗੱਲ ਕਹੀ ਆ ਬਾਈ ਜੀ, ਉਹ ਕਹਿੰਦੇ ਕਹਿੰਦੇ ਤੁਸੀਂ ਆਪਣੇ ਅੰਦਰ ਝਾਤੀ ਮਾਰਨ ਮਾਰਨ ਦੀ ਅਤੇ ਇਨਸਾਫ ਦੇ ਤਰਾਜੂ ਨੂੰ ਠੀਕ ਤਰ੍ਹਾਂ ਫੜਨ ਦੀ ਜ਼ਰੂਰਤ ਆ। ਇਹ ਸਾਨੂੰ ਕੀ ਆ ਕਹਿਣਾ ਪਊਗਾ, ਠੀਕ ਹੈ ਨਾ। ਨਾਲ ਉਹਨੇ ਕਿਹਾ ਅਮਿਤ ਸ਼ਾਹ ਜੀ, ਮੈਂ ਤਾਂ ਸੱਚ ਦੇ ਰਾਹਾਂ ਦਾ ਮੁਸਾਫਰ ਹਾਂ, ਝੂਠ ਧੋਖਾ ਤੇ ਫਰੇਬ ਮੇਰੇ ਜੀਵਨ ਦਾ ਹਿੱਸਾ ਨਹੀਂ। ਤੁਹਾਡੀ ਹਰ ਬੇਇਨਸਾਫੀ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਾਣਾ ਸਮਝ ਕੇ ਬਰਦਾਸ਼ਤ ਕਰ ਰਿਹਾ। ਤੁਸੀਂ ਪਿਛਲੇ ਬਾਰਾਂ ਸਾਲਾਂ ਤੋਂ ਆਨੇ ਬਹਾਨੇ ਇਸ ਅਪੀਲ ਤੇ ਫੈਸਲਾ ਕਰਨ ਤੋਂ ਭੱਜ ਰਹੇ ਹੋ। ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਹਾਂ ਕਿ ਰਾਵਣਾਂ ਨੂੰ ਗੋਦੀ 'ਚ ਬਿਠਾ ਕੇ ਸ਼੍ਰੀ ਰਾਮ ਜੀ ਦੀ ਪੂਜਾ ਨਹੀਂ ਕੀਤੀ ਜਾ ਸਕਦੀ। ਅਜਿਹਾ ਕਰਨਾ ਵੀ ਤਾਂ ਪਾਪ ਹੀ ਹੈ। ਤੁਸੀਂ ਦੇਸ਼ ਨੂੰ ਕਿਹੜੇ ਸੰਸਕਾਰ ਦੇਣਾ ਚਾਹੁੰਦੇ ਹੋ, ਤੁਹਾਡੇ ਕਰਮਾਂ ਤੇ ਹੀ ਨਿਰਭਰ ਕਰਦਾ ਹੈ। ਤੁਹਾਡੇ ਫੈਸਲੇ ਦੇ ਇੰਤਜ਼ਾਰ ਵਿੱਚ ਬਲਵੰਤ ਸਿੰਘ ਰਾਜੋਆਣਾ, ਫਾਂਸੀ ਕੋਠੀ ਨੰਬਰ ਸੋਲਾਂ, ਕੇਂਦਰੀ ਜੇਲ੍ਹ ਪਟਿਆਲਾ, ਪੰਜਾਬ। ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਇਸ ਚਿੱਠੀ ਨੂੰ ਕਿਸੇ ਨੇ ਨਹੀਂ ਲੈ ਕੇ ਜਾਣਾ ਲੋਕਾਂ ਦੀ ਕਚਹਿਰੀ ਦੇ ਵਿੱਚ। ਮੈਂ ਕਹਿੰਦਾ ਇਕੱਲੇ ਇੱਥੇ ਨਹੀਂ, ਇਹ ਪੂਰੇ ਇੰਡੀਆ ਦੇ ਵਿੱਚ ਸਰਕੂਲੇਟ ਹੋਣੀ ਚਾਹੀਦੀ ਆ। ਖਾਸ ਤੌਰ ਤੇ ਮੈਂ ਤਾਂ ਕੀ ਹੈ, ਜਿਹੜੇ ਹੋਰ ਵਿਰੋਧੀ ਧਿਰਾਂ ਨੇ ਉਹਨਾਂ ਨੂੰ ਵੀ ਕਹਿਣਾ ਕਿ ਤੁਹਾਨੂੰ ਇਸ ਚਿੱਠੀ ਨੂੰ ਲੋਕਾਂ ਦੇ ਵਿੱਚ, ਕਿਉਂਕਿ ਆਪ ਤਾਂ ਬੋਲਣ ਜੋਗੇ ਕੋਈ ਨਹੀਂ, ਕਿਉਂਕਿ ਬਾਈ ਜੀ ਹਰੇਕ ਬੰਦੇ ਦੇ ਅੰਦਰ ਦਾਗ ਲੱਗੇ ਹੋਏ ਆ, ਕਰਪਟ ਨੇ ਪੁਰਾਣੀਆਂ ਸਰਕਾਰਾਂ ਜਿਨ੍ਹਾਂ ਨੇ ਸੁੱਖ ਭੋਗਿਆ ਵਾ, ਕੋਈ ਬੰਦਾ ਚੂੰ ਵੀ ਨਹੀਂ ਕੱਢਦਾ। ਅੱਜ ਵਿਰੋਧੀ ਧਿਰ ਵਾਲੇ ਕਿੰਨੇ ਕੁ ਬੋਲਦੇ ਆਪ ਵਾਲਿਆਂ ਨੂੰ। ਇਸ ਮੁੱਦੇ ਦੇ ਉੱਤੇ ਭਗਵੰਤ ਮਾਨ ਵੀ ਮੈਂ ਕਹਿੰਦਾ ਵੀ ਛਾ ਸਕਦੇ ਆ, ਅੱਜ ਲੋਕਾਂ ਦੀ ਨੁਮਾਇੰਦਾ ਮਾ ਕੇ ਕੀ ਆ ਮੂਹਰੇ ਮੂਹਰੀ ਜਮਾਤ 'ਚ ਖੜ ਸਕਦੇ ਆ ਜੇ ਇਸ ਚਿੱਠੀ ਨੂੰ ਉਹ ਪ੍ਰਚਾਰਨ। ਤੇ ਜੇ ਤੁਸੀਂ ਵੀ ਸਿੱਖੀ ਨੂੰ ਪਿਆਰ ਕਰਦੇ ਹੋ ਤਾਂ ਇਸ ਚਿੱਠੀ ਨੂੰ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਪ੍ਰਚਾਰਿਆ ਜਾਵੇ ਤੇ ਉਹਨਾਂ ਨੂੰ ਸ਼ੀਸ਼ਾ ਦਿਖਾਇਆ ਜਾਵੇ। ਸ਼ੀਸ਼ਾ ਦਿਖਾਇਆ ਹੋਇਆ ਬਾਈ ਜੀ, ਮੈਂ ਕਹਿੰਦਾ ਸਾਡੇ ਭਾਈ ਰਾਜੋਆਣਾ ਜੀ ਨੇ, ਤੇ ਇਹ ਸ਼ੀਸ਼ਾ ਜਿਹੜਾ ਹੈਗਾ, ਤੇ ਮੈਂ ਐਸਜੀਪੀਸੀ ਨੂੰ ਤੇ ਇਹਨਾਂ ਨੂੰ ਇਹੀ ਗੱਲ ਕਹਿਣਾ ਕਿ ਡਰੋ ਨਾ, ਮੋਦੀ ਕੁਝ ਨਹੀਂ ਕਰਦਾ, ਨਾ ਸੁਖਬੀਰ ਨੂੰ ਕੁਝ ਕਰੇ ਨਾ ਹੋਰ ਕੁਝ ਕਰ ਸਕਦਾ। ਅੱਜ ਮੌਕਾ ਤਿੰਨ ਮਹੀਨੇ ਰਹਿੰਦੇ ਇਲੈਕਸ਼ਨ ਦੇ ਵਿੱਚ, ਸਾਡੇ ਬੰਦੀ ਸਿੰਘ ਵੀ ਛੁੱਟ ਸਕਦੇ ਆ। ਜੇ ਇਸ ਚੀਜ਼ ਨੂੰ ਬਾਈ ਜੀ ਅਮਿਤ ਸ਼ਾਹ ਨੇ ਸਹੀ ਰੂਪ ਦੇ ਵਿੱਚ ਉਹਨਾਂ ਤੱਕ ਪਹੁੰਚਦੀ ਹੋਊਗੀ ਤੇ ਲਪੇੜਾ ਜ਼ਮੀਰ ਤੇ ਵੱਜੂਗਾ। ਜਿਵੇਂ ਔਰੰਗਜ਼ੇਬ ਦਾ ਅੰਦਰ ਹਿਲਾਤਾ ਸੀ ਨਾ, ਇਹ ਚਿੱਠੀ ਅੰਦਰ ਹਿਲਾਉਣ ਵਾਲੀ ਆ, ਠੀਕ ਹੈ ਨਾ। ਇਹ ਨਾ ਅੰਦਰ ਹਿਲਾ ਵੀ ਦੇਣਾ, ਪਰ ਇਸ ਚਿੱਠੀ ਦੇ ਉਹਨਾਂ ਤੱਕ ਪਹੁੰਚਣੀ ਜ਼ਰੂਰੀ ਆ। ਇਸੇ ਕਰਕੇ ਕਹਿਣਾ ਵੀ ਹਿੰਦੀ ਇੰਗਲਿਸ਼ ਜਿੰਨੇ ਵੀ ਅਖਬਾਰ ਮੁਲਕ ਦੇ ਛਪਦੇ ਉਹਨਾਂ 'ਚ ਵੱਧ ਤੋਂ ਵੱਧ ਪ੍ਰਚਾਰ ਐਸਜੀਪੀਸੀ, ਮੈਂ ਕਹਿਣਾ ਗੋਲਕ ਦਾ ਪੈਸਾ ਜੇ ਸੌਦਾ ਸਾਹਿਬ ਦੀ ਮਾਫੀ ਤੇ ਪ੍ਰਚਾਰ ਤੇ ਲਾਉਂਦੀ ਆ ਤਾਂ ਸਾਡੇ ਕੌਮ ਦੇ ਜਰਨੈਲ ਦੇ ਮਾ ਕੇ ਪ੍ਰਚਾਰ ਤੇ ਵੀ ਲਾਵੇ। ਸਭ ਤੋਂ ਵੱਡੀ ਮੈਂ ਇਹੀ ਕਹਿਣਾ। ਤੇ ਜਿਹੜੀ ਰਾਜਨੀਤਿਕ ਤੇ ਇਤਿਹਾਸਕ ਮਿਸਾਲਾਂ ਦੇ ਕੇ ਭਾਈ ਸਾਹਿਬ ਨੇ ਧੋਬੀ ਪਟੜਾ ਮਾਰਿਆ ਨਾ ਬੀਜੇਪੀ ਨੂੰ ਨਹੀਂ, ਮੈਂ ਕਹਿਣਾ ਸਮੁੱਚੇ ਜਿਹੜੀ ਹੋਰ ਜਮਾਤ ਵੀ ਹੈਗੀ ਆ ਉਹਨਾਂ ਸਾਰਿਆਂ ਨੂੰ ਧੋਬੀ ਪਟੜਾ ਮਾਰਿਆ, ਇਹਦਾ ਸਾਨੂੰ ਇਸਤਕਬਾਲ ਕਰਨਾ ਚਾਹੀਦਾ। ਤੇ ਜਿਹੜੀ ਇਹ ਚਿੱਠੀ ਦੀ ਇਬਾਰਤ ਆ, ਇਹ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਤੁਸੀਂ ਵੈਸੇ ਇਹਨੂੰ ਚਿੱਠੀ ਨੂੰ ਆਪਦੇ ਪੇਜ ਤੇ ਵੈਸੇ ਪਾਇਓ ਜ਼ਰੂਰ, ਤਾਂ ਕਿ ਲੋਕ ਇਹਨੂੰ ਪੜ੍ਹ ਸਕਣ ਡਿਟੇਲ ਦੇ ਵਿੱਚ ਜਿਹੜੀ ਹੈਗੀ ਆ, ਤਾਂ ਕਿ ਲੋਕਾਂ ਦੇ ਵਿੱਚ ਸਹੀ ਜਿਹੜਾ ਕੀ ਆ ਪ੍ਰਤੀਬਿੰਬ ਸਰਕਾਰ ਦਾ ਵੀ ਬਣੇ।
ਲੋਕ ਆਪ ਨਹੀਂ ਬੋਲ ਸਕਦੇ, ਸ਼ੇਅਰ ਤਾਂ ਕਰ ਸਕਦੇ ਆ ਨਾ। ਜੇ ਦਮ ਹੈਗਾ ਤੇ ਸਿੱਖੀ ਨੂੰ ਪਿਆਰ ਕਰਦੇ ਹੋ ਤਾਂ ਜਿੰਦਾ ਸ਼ਹੀਦ ਜਿਹੜਾ ਅਕਾਲ ਤਖਤ ਤੋਂ ਜਿਹਨੂੰ ਪ੍ਰਵਾਨਿਤ ਕੀਤਾ ਗਿਆ, ਉਸ ਬੰਦੇ ਦੀ ਇਸ ਸੋਚ ਨੂੰ ਤੇ ਇਸ ਮੈਂ ਕਿ ਜਿਹੜੀ ਗੱਲ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਦਾ ਕਰਨ ਵਾਸਤੇ ਇਹ ਗੱਲ ਨੂੰ ਸ਼ੇਅਰ ਜ਼ਰੂਰ ਕਰਿਓ। ਇੰਨੀਆਂ ਕੁ ਮੈਂ ਬੇਨਤੀਆਂ ਕਰਦਾ।
ਜੀ, ਧੰਨਵਾਦ।
ਸੋ ਰੁਪਿੰਦਰ ਹੋਰੀ ਜਿਹੜੇ ਸਾਡੇ ਨਾਲ ਬਣੇ ਸੀ, ਜਿਨ੍ਹਾਂ ਦੇ ਵੱਲੋਂ ਸਿੱਖ ਕੌਮ ਨੂੰ ਵੀ ਜਿਹੜੀ ਇੱਕ ਬੇਨਤੀ ਜਿਹੜੀ ਹੈਗੀ ਉਹ ਜ਼ਰੂਰ ਕੀਤੀ ਗਈ ਹੈ ਤੇ ਕਿਹਾ ਇਹ ਵੀ ਗਿਆ ਕਿ ਹਰ ਅਖਬਾਰ ਤੱਕ ਬਲਵੰਤ ਸਿੰਘ ਰਾਜੋਆਣਾ ਹੋਰਾਂ ਦੀ ਇਹ ਚਿੱਠੀ ਜਿਹੜੀ ਹੈਗੀ ਇਹ ਪਹੁੰਚਣੀ ਚਾਹੀਦੀ ਆ। ਜੁੜੇ ਰਹੋ rmb television ਦੇ ਨਾਲ, ਲੋਕ ਆਵਾਜ਼ ਟੀਵੀ ਦੇ ਨਾਲ। ਹੁਣ ਆਪਣੇ ਦੋਸਤ jass grewal ਤੇ ਮਨਿੰਦਰਜੀਤ ਸਿੱਧੂ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।